ਉਹੀ ਬੁਲਟ ਆਪਾਂ ਨੂੰ ਇੱਕੋ ਦਿਨ ਹੀ ਲੰਡੇ ਕਹਿੰਦੇ ਟੂਰਨਾਮੈਂਟ ਤੇ। ਇਹ ਵਾਕਈ ਮੈਂ ਰੈਂਪੀ ਵੀਰੇ ਨੂੰ ਵੇਖ ਕੇ ਆਇਆ, ਕਿਉਂਕਿ ਵੀਰੇ ਦੇ ਸਾਈਕਲ ਤੇ ਬੜੇ ਟੂਰਨਾਮੈਂਟ ਲਾਉਂਦਾ ਰਿਹਾ।
ਅੱਜ ਦੇ ਮੇਰੇ ਮੰਨ ਲਓ ਵੀਹ ਹਜ਼ਾਰ ਵਰਗਾ ਲੱਗਦਾ ਜੀ।
ਵਾਹ, ਪਹਿਲੀ ਕਮਾਈ, ਹਾਂ ਪਹਿਲੀ ਕਮਾਈ।
ਦੋਸਤੋ ਸਤਿ ਸ੍ਰੀ ਅਕਾਲ, Mera Pind Moga ਪੀਬੀ ਉਨੱਤੀ ਤੋਂ ਮੈਂ ਸੁਖਚੈਨ ਬਰਾੜ ਹਾਜ਼ਰ ਹਾਂ ਤੁਹਾਡੇ ਵਿਹੜੇ ਦੇ ਵਿੱਚ, ਸਨਮੁਖ ਹਾਂ ਤੁਹਾਡੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਅਸਲਾਮ ਅਲੈਕਮ, ਹਲੇਲੂਇਆ। ਦੋਸਤੋ ਅੱਜ ਤੁਹਾਡੇ ਨਾਲ ਅਸੀਂ ਗੱਲ ਕਰਵਾਉਣ ਜਾ ਰਹੇ ਹਾਂ ਕਬੱਡੀ ਦੇ ਪ੍ਰਸਿੱਧ ਬੁਲਾਰੇ, ਕਬੱਡੀ ਦੇ ਜੇ ਆਪਾਂ ਕਹਿ ਲਈਏ ਵੀ ਵੱਡੇ ਫਲੋ ਵਾਲੇ ਬੁਲਾਰੇ, ਜਿਨ੍ਹਾਂ ਦਾ ਬੇਸ ਜਿਹੜਾ ਕਬੱਡੀ ਜਗਤ ਦੇ ਵਿੱਚ ਮੰਨਿਆ ਜਾਂਦਾ ਵੀ ਦਿਲਬਾਗ ਬਰਾੜ ਗੱਜਣ ਵਾਲਾ ਵਰਗਾ। ਯਾਰ ਰੱਬਾ ਕਿਤੇ ਸਾਨੂੰ ਬੇਸ ਦੇ ਦੇ ਤਾਂ ਅਸੀਂ, ਮੈਂ ਕਹਿੰਦਾ ਵੀ ਦੁਨੀਆ 'ਚ ਧੱਕ ਪਾ ਦਈਏ। ਤਾਂ ਅੱਜ ਸਾਡੇ ਨਾਲ ਆ ਸਾਡਾ ਭਰਾ ਦਿਲਬਾਗ ਬਰਾੜ। ਦਿਲਬਾਗ ਬਰਾੜ ਸਤਿ ਸ੍ਰੀ ਅਕਾਲ ਬਾਈ ਜੀ, ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ, Thank you, ਮਿਹਰਬਾਨੀ, ਧੰਨਵਾਦ,
ਤੁਸੀਂ ਸਾਡੇ ਵਿਹੜੇ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਆ।
Thank you ਵੀਰੇ।
ਤੇ ਗੱਲ ਸ਼ੁਰੂ ਕਰਾਂਗੇ ਫਿਰ, ਇਸ ਵਾਰ ਹੁਣ ਸੀਜ਼ਨ ਲੰਘ ਕੇ ਗਿਆ ਹਨਾ, ਤਾਂ ਕਿੱਦਾਂ ਦਾ ਸੀਜ਼ਨ ਰਿਹਾ ਫਿਰ
ਹਾਂਜੀ, ਬਸ ਵਧੀਆ ਸੀਗਾ ਵੀਰੇ, ਕਿਰਪਾ ਵਾਹਿਗੁਰੂ ਦੀ, ਬਹੁਤ ਵਧੀਆ ਸੀਜ਼ਨ ਲੱਗਾ ਤੇ
ਇਸ ਵਾਰ? ਚਲੋ ਆਪਾਂ ਜਿਹੜਾ ਬੇਸਿਕ ਜਿਹੇ ਸਵਾਲਾਂ ਦੇ ਬਾਅਦ ਚ ਆਉਂਦੇ ਆ, ਤੁਹਾਨੂੰ ਪਹਿਲਾਂ ਐਤਵਾਰ ਮੁਬਾਰਕਬਾਦ ਵੀ ਹੈ ਇਸ ਵਾਰ, ਕਿਉਂਕਿ ਤੁਹਾਡੇ ਲਗਾਤਾਰ ਇੱਕ ਪਹਿਲਾ ਰੈਕੋਰਡ ਬਣਿਆ ਕਬੱਡੀ ਦੇ ਵਿੱਚ ਵੀ ਕੋਈ ਪਹਿਲਾ ਇਨਸਾਨ ਆ ਜਿਹਨੂੰ ਦੋ ਬੁਲਟ ਇੱਕੋ ਦਿਨ ਇੱਕੋ ਟੂਰਨਾਮੈਂਟ ਤੇ ਮਿਲੇ ਆ ਹਨਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ ਧੰਨਵਾਦ ਆ ਜੀ ਵੀਰਾਂ ਦਾ। ਦੇਖੋ ਵੀ ਮੈਨੂੰ ਦੋ ਹਜ਼ਾਰ ਪੰਜ ਛੇ ਤੋਂ ਮੈਂ ਕਮੈਂਟਰੀ ਕਰਦਾ ਆ ਰਿਹਾ, ਪਰ ਇਹੀ ਸੀਗਾ ਜਾਣੀ ਜਿੱਦਾਂ ਇੱਕ ਤਾਂ ਵਿਦੇਸ਼ੀ ਟੂਰ ਵਾਲੀ ਗੱਲ ਆ, ਇੱਕ ਜਾਣੀ ਬੁਲਟ ਜਿਹੜੇ ਵੀ ਆਪਾਂ ਨੂੰ ਹਜੇ ਤੱਕ ਨਹੀਂ ਕਦੇ ਮਿਲਿਆ ਸੀਗਾ, ਤੇ ਇਸ ਵਾਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਨਾ, ਜਿਹੜੇ ਦੋਨੋਂ ਹੀ ਬੁਲਟ ਆਪਾਂ ਨੂੰ ਇੱਕੋ ਦਿਨ ਹੀ ਲੰਡੇ ਕਹਿੰਦੇ ਟੂਰਨਾਮੈਂਟ ਤੇ ਭਰਾਵਾਂ ਨੇ ਦਿੱਤੇ ਆ।
ਹਾਂਜੀ ਹਾਂਜੀ
Thank you ਭਰਾਵਾਂ ਦਾ, ਧੰਨਵਾਦ ਆ।
ਠੀਕ ਹੈ ਜੀ। ਦਿਲਬਾਗ, ਕਮੈਂਟਰੀ ਤੁਹਾਡੇ ਤੁਹਾਨੂੰ ਘਰ ਚੋਂ ਮਿਲੀ ਹੈ ਹਨਾ, ਜਿਹਨੂੰ ਜੇ ਆਪਾਂ ਕਹਿ ਲਈਏ ਵੀ ਮਾਲਵੇ ਦੇ ਵਿੱਚ ਜੇ ਕਬੱਡੀ ਦਾ ਅੱਜ ਕਿੰਨੇ ਹਜ਼ਾਰਾਂ ਕਮੈਂਟੇਟਰ ਆ ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰ ਰਹੇ ਆ, ਤਾਂ ਜਿਹੜੇ ਮਾਲਵੇ ਇਕੱਲੇ ਦੀ ਗੱਲ ਕਰ ਲਈਏ ਆਪਣੇ ਖਿੱਤੇ ਦੀ, ਤਾਂ ਬਹੁਤ ਬੁਲਾਰੇ ਆ ਜਿਹੜੇ ਅੱਜ ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰ ਰਹੇ ਆ, ਜਿਹਦਾ ਜਿਹਦੀ ਜਾਗ ਆ ਜਿਹੜੀ ਉਹ ਤੁਹਾਡੇ ਘਰ ਚੋਂ ਲੱਗੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ,
ਮੇਰਾ ਕਹਿਣ ਤੋਂ ਭਾਵ ਕਿ ਰੈਂਪੀ ਬਰਾੜ ਨੇ ਮਾਲਵੇ ਦੇ ਵਿੱਚ ਸ਼ੁਰੂ ਕੀਤਾ ਹਨਾ।
ਹਾਂਜੀ
ਮੈਨੂੰ ਯਾਦ ਆ ਜਦੋਂ ਦਿੜਬੇ ਕੱਪ ਤੇ ਜਾਂਦੇ ਹੁੰਦੇ ਸੀਗੇ, ਜਿੱਥੇ ਗੁਰਮੇਲ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਨੇ ਉਹਨਾਂ ਨੂੰ ਚਾਂਸ ਦਿੱਤੇ ਤੇ ਉੱਥੋਂ ਉਹ ਫਿਰ ਉੱਭਰਨੇ ਸ਼ੁਰੂ ਹੋਏ ਤੇ ਉਹਨਾਂ ਨੇ ਇੱਕ ਆਪਣੇ ਨਾਮ ਦਾ ਵੱਖਰਾ ਝੰਡਾ ਗੱਡਿਆ।
ਹਾਂਜੀ ਬਿਲਕੁਲ ਜੀ।
ਰੈਂਪੀ ਬਰਾੜ ਵੱਲ ਵੇਖ ਕੇ ਫਿਰ ਕਬੱਡੀ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਇਆ, ਜਾਂ ਫਿਰ ਵੀ ਇੱਕ ਮਨ 'ਚ ਸੀ ਕਿ ਹਾਂ ਯਾਰ ਆਪਾਂ ਵੀ ਇੱਧਰ ਹੀ ਆਉਣਾ?
ਨਹੀਂ, ਕਬੱਡੀ ਵਾਲੇ ਪਾਸੇ ਤਾਂ ਦੇਖੋ ਜੀ ਇੱਦਾਂ ਵਾ ਵੀ ਆਪਣੇ ਸ਼ਾਇਦ ਹੀ ਕਹਿੰਦੇ ਹੁੰਦੇ ਜਿੱਦਾਂ ਪੰਜਾਬੀਆਂ ਦੇ ਇਹ ਤਾਂ ਖੂਨ ਦੇ ਵਿੱਚ ਹੈ ਨਾ, ਕਬੱਡੀ ਹੋਈ ਤੇ ਮੰਨ ਲਓ ਸਾਈਕਲ ਚਲਾਉਣਾ ਹਨਾ, ਵੀ ਕਹਿੰਦੇ ਹੁੰਦੇ ਬੰਦਾ ਵੀ ਇਹ ਕੈਂਚੀ ਸਾਈਕਲ ਚਲਾਇਆ ਤੇ ਕਬੱਡੀ ਖੇਡਣੀ, ਕਦੇ ਪੰਜਾਬੀ ਰਹਿ ਨਹੀਂ ਸਕਦੇ ਨਾ।
ਹਾਂਜੀ, ਰਹਿ ਨਹੀਂ ਸਕਦੇ।
ਇਹ ਜਾਣੀ ਕਬੱਡੀ ਦਾ ਤਾਂ ਇੱਦਾਂ ਸੀਗਾ ਜੀ, ਪਹਿਲਾਂ ਮੇਰੇ ਫਾਦਰ ਸਾਹਿਬ ਵੀ ਉੱਦਾਂ ਖੇਡਦੇ ਰਹੇ ਆ ਤੇ ਸਾਡੇ ਪਿੰਡ ਦੀ ਵੀ ਵਧੀਆ ਟੀਮ ਜਾਣੀ ਰਹੀ ਆ ਹਨਾ।
ਹਾਂਜੀ
ਮੇਰੇ ਚਾਚਾ ਰਾਣਾ ਜੀ ਆ, ਉਹ ਵੀ ਖੇਡਦੇ ਰਹੇ ਆ ਤੇ ਸਾਡੇ ਪਿੰਡ ਦੀ ਤਕਰੀਬਨ ਤੁਸੀਂ ਜਾਣਦੇ ਹੀ ਆ, ਨੇੜੇ ਪਿੰਡ ਕਰਕੇ, ਹਾਂ, ਮੰਗਲ ਹੋਣੀ ਹਨਾ, ਸਾਥੀ ਚਾਚੇ ਹੋਣੀ, ਲਵਲੀ ਚਾਚੇ ਵਰਗੇ, ਜੋਰੇ ਹੋਣੀ ਸਾਰੇ, ਮਨਜੀਤ ਕਾਕਾ, ਪਿੰਦੀ ਹੋ ਗਿਆ, ਫਿਰ ਮੁੜ ਕੇ ਸਾਡੇ ਪਿੰਡ ਦੇ ਗੀਚੇ ਹੋਣੀ ਆ ਗਏ, ਗੋਲੂ ਹੋਣੀ, ਜੀਵਨ ਰਿੱਕੀ ਵਰਗੇ, ਕਾਫੀ ਜਾਣੀ ਪ੍ਰਦੀਪ ਵਰਗੇ, ਸਾਰੇ ਹੀ ਮੁੜ ਕੇ ਦਾ ਹਨਾ।
ਹਾਂਜੀ ਬਾਈ ਮੰਗਤ ਸਿੰਘ ਹੁਣੀ, ਹਾਂਜੀ, ਮਨਜੀਤ ਕਾਕਾ,
ਤੇ ਉਸ ਕਰਕੇ ਕਬੱਡੀ ਦਾ ਤਾਂ ਸੀਗਾ ਆਪਾਂ ਨੂੰ, ਕਬੱਡੀ ਜਾਣੀ ਮੈਂ ਖੇਡਦਾ ਹੁੰਦਾ ਸੀਗਾ, ਚਲੋ ਥੋੜ੍ਹੀ ਬਹੁਤੀ ਖੇਡੀ ਜਿੰਨੀ ਕੁ ਆਪਦੀ ਹਨਾ।
ਹਾਂਜੀ, ਠੀਕ ਹੈ ਜੀ।
ਫਿਰ ਥੋੜ੍ਹੀ ਮੁੜ ਕੇ ਸੱਟ ਲੱਗ ਗਈ, ਉਹਦੇ ਕਰਕੇ ਪਿੱਛੇ ਹੋਣਾ ਪਿਆ। ਤੇ ਜਿਹੜਾ ਕਮੈਂਟਰੀ ਵਾਲੇ ਪਾਸੇ, ਇਹ ਵਾਕਈ ਮੈਂ ਰੈਂਪੀ ਵੀਰੇ ਨੂੰ ਵੇਖ ਕੇ ਆਇਆ, ਕਿਉਂਕਿ ਵੀਰੇ ਦੇ ਨਾਲ ਜਾਂਦੇ ਹੁੰਦੇ ਸੀਗੇ ਤੇ ਨਾਲ ਨਾਲ ਜਾ ਕੇ ਤੇ ਜਾਣੀ ਵੀ ਕਮੈਂਟਰੀ ਦਾ ਸ਼ੌਂਕ ਪੈ ਗਿਆ, ਕਿਉਂਕਿ ਮੈਨੂੰ ਪਹਿਲਾਂ ਤੋਂ ਗਾਣੇ ਗੁਣਿਆਂ ਦਾ ਸ਼ੌਂਕ ਜ਼ਰੂਰ ਸੀਗਾ ਵੀ ਜਿੱਦਾਂ ਸਕੂਲ ਟਾਈਮ ਸਕੂਲ ਟਾਈਮ ਜਾਂ ਉਹ ਚੀਜ਼ ਜ਼ਰੂਰ ਸੀਗੀ ਹਨਾ।
ਸਕੂਲ ਚ ਬਾਲ ਸਭਾਵਾਂ ਚ ਗਾਉਂਦੇ ਸੀ।
ਤੇ ਜਾਣੀ ਕਮੈਂਟਰੀ ਵਾਲੇ ਪਾਸੇ ਸੋਚਿਆ ਨਹੀਂ ਸੀ ਵੀ ਆਵਾਂਗੇ, ਪਰ ਰੈਂਪੀ ਵੀਰੇ ਨੂੰ ਵੇਖ ਕੇ ਮੈਂ ਆ ਗਿਆ।
ਤੇ ਫਿਰ ਰੈਂਪੀ ਨੂੰ ਦੇਖ ਕੇ ਜਦੋਂ ਤੁਸੀਂ ਆਏ, ਉਹਨਾਂ ਦੀ ਸੰਗਤ ਵੀ ਕੀਤੀ ਹੋਣੀ ਆ ਹਨਾ, ਤੇ ਫਿਰ ਕਦ ਮੌਕਾ ਮਿਲਿਆ ਜਦੋਂ ਲੱਗਿਆ ਵੀ ਅੱਜ ਯਾਰ ਵੀ ਪਹਿਲੇ ਦਿਨ ਬਾਈ ਨੇ ਮਾਈਕ ਫੜਾਇਆ, ਇੱਕ ਜ਼ਿੰਮੇਵਾਰੀ ਸੌਂਪੀ ਆ ਵੀ ਲੈ ਵੀ ਦਿਲਬਾਗ ਸਿਆਂ, ਅੱਜ ਹੁਣ ਇੱਥੇ ਤੂੰ ਗੱਡ ਦੇ ਝੰਡਾ, ਅੱਜ ਤੇਰੀ ਡਿਊਟੀ ਆ ਤੇ ਬੋਲ ਖੁੱਲ ਕੇ।
ਹਾਂਜੀ,
ਉਹ ਕਿਹੜਾ ਇਹੋ ਜਿਹਾ ਟੂਰਨਾਮੈਂਟ ਸੀ ਜਾਂ ਪਿੰਡ ਸੀ, ਕਿਹੜੀ ਜਗ੍ਹਾ ਸੀ?
ਉਹ ਵੀ ਬਾਈ ਜਿਵੇਂ ਆਪਾਂ ਕਹਿ ਦਈਏ ਨਾ ਸਬਾਬੀ ਬਣਿਆ ਮੇਰਾ ਤਾਂ, ਕਿਉਂਕਿ ਮੈਂ ਰੈਂਪੀ ਵੀਰੇ ਦੇ ਨਾਲ ਜਿੰਨਾ ਕੁ ਗਿਆ, ਮੈਂ ਕਦੇ ਮਾਈਕ ਨਹੀਂ ਫੜ ਕੇ ਵੇਖਿਆ ਸੀਗਾ।
ਹਾਂਜੀ ਹਾਂਜੀ
ਉਹ ਤਾਂ ਨਾ ਕੁਦਰਤੀ ਇੱਕ ਦਿਨ ਜਾਣਾ ਸੀਗਾ ਟੂਰਨਾਮੈਂਟ ਤੇ, ਵੀਰਾ ਵੀ ਚੱਲਿਆ ਸੀਗਾ, ਮੈਂ ਨਾਲ ਹੀ ਚੱਲਿਆ ਸੀਗਾ ਵੀਰੇ ਦੇ, ਆਪਣੇ ਗੁਆਂਢ ਪਿੰਡ ਕੋਰੇ ਵਾਲਾ।
ਹਾਂਜੀ
ਤੇ ਪਰ ਅਸੀਂ ਜਾਣ ਨੂੰ ਬਿਲਕੁਲ ਰੈਡੀ ਸੀਗੇ, ਉਦੋਂ ਨੂੰ ਸੁੱਖੇ ਕੜਿਆਲ ਦਾ ਫੋਨ ਆ ਗਿਆ।
ਹਾਂਜੀ ਹਾਂਜੀ
ਕਹਿੰਦਾ ਯਾਰ ਵੀ ਇੱਦਾਂ ਕਰਕੇ ਵੀ ਰੈਂਪੀ ਵੀਰੇ ਨੂੰ ਉਹਨੇ ਕਿਹਾ, ਕਹਿੰਦਾ ਯਾਰ ਵੀ ਇੱਦਾਂ ਕਰਕੇ ਨਾ ਆਪਾਂ ਨੂੰ ਬੁਲਾਰਾ ਚਾਹੀਦਾ ਅੱਜ ਇੱਕ ਬੱਡੂਵਾਲ ਪਿੰਡ ਧਰਮਕੋਟ ਕੋਲੇ, ਕਿਉਂਕਿ ਉਹ ਕਹਿੰਦਾ ਉੱਦਾਂ ਤਾਂ ਮੈਚ ਛੋਟੇ, ਪਰ ਉੱਥੇ ਇੱਕ ਸ਼ੋਅ ਮੈਚ ਹੋਣਾ ਸੀਗਾ ਹਰਜੀਤ ਤਲਵਾਰ ਕਲੱਬ ਜਗਰਾਉਂ ਤੇ ਅੰਬੀ ਇੰਟਰਨੈਸ਼ਨਲ ਟੂਰ ਮੋਗਾ ਦਾ ਹਨਾ।
ਹਾਂਜੀ ਹਾਂਜੀ ਤੇ ਅਮ ਅਮ ਅੰਬੀ ਕਲੱਬ ਮੋਗਾ, ਹਾਂਜੀ।
ਉਹ ਜਾਣੀ ਨਾ, ਪਰ ਉਹਦੇ ਕਰਕੇ ਤੇ ਪਰ ਉਦੋਂ ਬੰਦੇ ਤੁਹਾਨੂੰ ਪਤਾ ਬਾਈ ਪੰਜ ਪੁੰਜ ਦੇ ਵਿੱਚ ਪੰਜ ਛੇ ਚ ਸੀਮਤ ਬੰਦੇ ਸੀਗੇ ਗਿਣਤੀ ਦੇ, ਮਸਾਂ ਮੈਨੂੰ ਲੱਗਦਾ ਪੰਜ ਜਾਂ ਛੇ ਬੁਲਾਰੇ ਹੋਣਗੇ ਪੂਰੇ ਏਰੀਏ ਦੇ ਵਿੱਚ।
ਸੇਮ, ਬਹੁਤ ਘੱਟ, ਬਹੁਤ ਘੱਟ, ਬਹੁਤ ਘੱਟ, ਬਹੁਤ ਘੱਟ।
ਉਹਨਾਂ ਨੇ ਟਰਾਈ ਵਗੈਰਾ ਕੀਤੀ, ਪਰ ਕੋਈ ਬੰਦਾ ਨਾ ਮਿਲਿਆ।
ਹਾਂਜੀ,
ਮੈਨੂੰ ਵੀਰੇ ਨੇ ਵੈਸੇ ਹੀ, ਰਿੰਪੀ ਵੀਰਾ ਵੈਸੇ ਹੀ ਮੈਨੂੰ ਕਹਿੰਦਾ ਤੂੰ ਬੋਲੇਗਾ? ਮੈਂ ਕਿਹਾ ਯਾਰ ਵੀ ਬੋਲੂੰਗਾ, ਕੋਈ ਚੱਕਰ ਨਹੀਂਗਾ ਹਨਾ।
ਬਿਲਕੁਲ, ਹਾਂਜੀ
ਮੈਨੂੰ ਕਹਿੰਦਾ ਦੇਖ ਲਾ। ਮੈਂ ਕਿਹਾ ਯਾਰ ਵੀ ਪਲੇਅਰ ਤਾਂ ਮੈਨੂੰ ਪਤਾ ਹੀ ਹੈ ਤਕਰੀਬਨ, ਵੀ ਨਿੱਤ ਤੁਹਾਡੇ ਨਾਲ ਜਾਨਾ ਕਰਕੇ ਵੀ ਵੇਖ ਹੀ ਲਈਦੇ ਪਲੇਅਰ ਕਿਹੜੇ ਆ।
ਹਾਂਜੀ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ। ਜਾਣੀ ਪਹਿਲੀ ਵਾਰੀ ਮੈਂ ਆਪਣੇ ਧਰਮਕੋਟ ਦੇ ਲਾਗੇ ਬੱਡੂਵਾਲ ਪਿੰਡ ਆ ਤੇ ਹਾਂ ਜਿੱਥੋਂ ਤੱਕ ਘਟਨਾ ਹੋਇਆ, ਉਸ ਪਿੰਡ ਜਾਣੀ ਪਹਿਲੀ ਵਾਰੀ ਮੈਂ ਸ਼ੁਰੂਆਤ ਕੀਤੀ ਸੀਗੀ।
ਕਕਨਾ ਬੱਡੂਵਾਲ।
ਫਿਰ ਮੈਂ ਪਹਿਲਾ ਦਿਨ ਬੋਲਿਆ, ਸ਼ੋਅ ਮੈਚ ਬੋਲਿਆ, ਉਹਨਾਂ ਨੂੰ ਵਧੀਆ ਲੱਗਾ ਬਾਈ ਉਹਨਾਂ ਨੂੰ। ਅਗਲੇ ਦਿਨ ਓਪਨ ਸੀਗੀ ਤੇ ਉਹਨਾਂ ਨੇ ਫਿਰ ਮੈਨੂੰ ਅਗਲੇ ਦਿਨ ਦਾ ਵੀ ਕਹਿਤਾ ਵੀ ਅਗਲੇ ਦਿਨ ਵੀ ਬਾਈ ਤੂੰ ਜ਼ਰੂਰ ਆਵੀਂ।
ਕਿੰਨੀ ਕੁ ਖੁਸ਼ੀ ਫਿਰ ਦਿਲਬਾਗ ਮਿਲੀ ਉਸ ਤੋਂ ਬਾਅਦ ਜਦੋਂ ਪਹਿਲੇ ਦਿਨ ਜੋ ਵੀ ਕਮਾਈ ਹੋਊਗੀ ਜਾਂ ਜੋ ਵੀ?
ਉਸ ਦਿਨ ਤਾਂ ਬਾਈ ਤੈਨੂੰ ਮੈਂ ਦੱਸਦਾ, ਪਹਿਲੇ ਦਿਨ ਦਾ ਹੀ ਜਿਹਨੇ ਜਿੱਦਾਂ ਹਨਾ ਮੇਰੇ ਕੋਲ ਕਿਹੜਾ ਉਦੋਂ ਕੋਈ ਸਾਧਨ ਸੀਗਾ।
ਹਾਂਜੀ ਬਿਲਕੁਲ।
ਪਹਿਲੇ ਦਿਨ ਬਾਈ ਜੀ ਚਲੋ ਟਾਈਮ ਨਾਲ ਉੱਥੋਂ ਸਮਾਪਤੀ ਹੋਈ ਤੇ ਮੈਂ ਉੱਥੋਂ ਬੱਸ ਵਗੈਰਾ ਚੜ੍ਹਿਆ, ਆਪਦਾ ਮੋਗੇ ਆ ਗਿਆ।
ਹਾਂਜੀ
ਮੋਗੇ ਤੋਂ ਸਾਡੇ ਪਿੰਡ ਨੂੰ ਸ਼ਾਰਟ ਟਾਈਮ ਆ ਥੋੜਾ ਹਨਾ, ਬੱਸਾਂ ਦਾ ਘੱਟ ਆ।
ਹਾਂ ਬਿਲਕੁਲ ਜੀ।
ਮੈਂ ਡਰੋਲੀ ਭਾਈ ਆ ਕੇ ਉਤਰ ਗਿਆ। ਡਰੋਲੀ ਭਾਈ ਤੋਂ ਮੈਂ ਦੇਖ ਲਓ ਵੀ ਪਹਿਲੇ ਦਿਨ ਤੁਰ ਕੇ ਆਇਆ ਪਿੰਡ ਨੂੰ, ਠੀਕ ਆ।
ਹਾਂਜੀ।
ਦੂਜੇ ਦਿਨ ਮੈਂ ਫੇਰ ਚਲੋ ਗਿਆ ਉੱਥੇ ਟੂਰਨਾਮੈਂਟ ਤੇ।
ਵਾਹ ਜੀ।
ਉਸ ਉਸ ਦਿਨ ਵੀ ਅਗਲੇ ਦਿਨ ਵੀ ਕੀ ਹੋਇਆ, ਅਗਲੇ ਦਿਨ ਉੱਥੋਂ ਫਸਟ ਮੈਨੂੰ ਲੱਗਦਾ ਸੀ ਕਿ ਲੰਡੇ ਤੇ ਸੈਕੰਡ ਰਹੀ ਸੀ ਸ਼ਾਇਦ ਇੰਦਗੜ੍ਹ ਦੀ ਟੀਮ, ਜਾਂ ਫਸਟ ਸੈਕੰਡ ਕੋਈ ਤਿੰਨ ਸੀਗਾ, ਜਾਣੀ ਇਹ ਦੋਨੇ ਟੀਮਾਂ ਪੰਜ ਛੇ ਦੀ ਛੇ ਦੀ ਤੇ ਇਹ ਜਾਣੀ ਇਹ ਟੀਮਾਂ ਜਿੱਤੀਆਂ ਸੀ ਉੱਥੋਂ ਵੱਡੂਵਾਲ ਤੋਂ।
ਹਾਂਜੀ। ਇਹ ਇਹ ਤੁਸੀਂ ਛੇ ਛੇ ਸੱਤ ਦੀ ਗੱਲ ਮੇਰੇ, ਪੰਜ ਛੇ ਦੀ। ਹਾਂਜੀ ਹਾਂਜੀ ਹਾਂਜੀ
ਮੈਂ ਫਿਰ ਲੰਡਿਆਂ ਵਾਲਿਆਂ ਨਾਲ ਅਵਤਾਰ ਬਾਈ ਉਹਨਾਂ ਨਾਲ ਬਹਿ ਕੇ ਆ ਗਿਆ ਹਨਾ। ਇਹਨਾਂ ਨੇ ਮੈਨੂੰ ਸਿੰਘਾਂ ਵਾਲੇ ਤਾਰਤਾ, ਸਿੰਘਾਂ ਵਾਲੇ ਤੋਂ ਮੈਨੂੰ ਸਕੂਟਰ ਮਿਲ ਗਿਆ ਚੰਦ ਨਵੇਂ ਤੱਕ, ਤੇ ਚੰਦ ਨਵੇਂ ਤੋਂ ਤੁਰ ਕੇ ਮੈਂ ਪਿੰਡ।
ਹਾਂਜੀ। ਫੇਰ ਤੁਰ ਕੇ, ਕਿਆ ਬਾਤ।
ਹਾਂ, ਪਰ ਖੁਸ਼ੀ ਜਾਣੀ ਇੰਨੀ ਸੀ ਕਿ ਵੀ ਠੀਕ ਹੈ ਯਾਰ, ਕੋਈ ਚੱਕਰ ਨਹੀਂ।
ਇਹਨੂੰ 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 ਹੀ ਅਸਲ 'ਚ ਸਟਰਗਲ ਕਹਿੰਦੇ ਆ ਫਿਰ ਬੰਦੇ ਦਾ, ਹਨਾ।
ਹਾਂ ਬਿਲਕੁਲ ਜੀ ਬਿਲਕੁਲ। ਮੁੜ ਕੇ ਮੈਂ ਐਵੇਂ ਝੂਠ ਮਾਰਾਂ, ਜਿਹੜੇ ਛੇ ਸੱਤ ਦੇ ਨੇੜੇ ਤੇੜੇ ਦੇ ਕਾਫੀ ਟੂਰਨਾਮੈਂਟ, ਜਦੋਂ ਤੋਂ ਮੇਰੇ ਕੋਲ ਕੋਈ ਸਕੂਟਰ ਮੋਟਰਸਾਈਕਲ ਨਹੀਂ ਸੀਗਾ, ਮੈਂ ਸਾਈਕਲ ਤੇ ਬੜੇ ਟੂਰਨਾਮੈਂਟ ਲਾਉਂਦਾ ਰਿਹਾ।
ਮੇਰੇ ਨਾਲ ਵੀ ਦਿਲਬਾਗ ਇਦਾਂ ਹੀ ਹੋਇਆ ਸੀ। ਮੈਨੂੰ ਰੈਂਪੀ ਬਾਈ ਨੇ ਸੋਢੀ ਵਾਲੇ ਭੇਜਿਆ ਸੀ ਦੋ ਹਜ਼ਾਰ ਸੰਨ ਦੇ ਵਿੱਚ, ਸਤਾਰਾਂ ਸਤੰਬਰ ਨੂੰ, ਮੈਨੂੰ ਅੱਜ ਵੀ ਯਾਦ ਆ।
ਹੂੰ
ਉੱਥੇ ਸ਼ਹੀਦ ਹੋਏ ਸੀ ਕਾਰਗਲ ਦੇ ਵਿੱਚ ਸੁਖਪਾਲ ਸਿੰਘ ਪਾਲੀ ਤੇ ਨਿੰਦਰ ਸਰਪੰਚ ਹੋਣੀ ਸੀ ਬਾਈ ਹੁਣੀ, ਮੈਨੂੰ ਅੱਜ ਵੀ ਯਾਦ ਆ ਉਹਨਾਂ ਦੇ ਨਾਮ।
ਅੱਛਾ ਜੀ। ਹੂੰ ਹੂੰ
ਤੇ ਉਦੋਂ ਮੈਨੂੰ ਦੋ ਸੌ ਰੁਪਈਆ ਮਿਲਿਆ ਸੀ ਉੱਥੇ, ਤੇ ਮੈਂ ਬੱਸ ਤੇ ਹੀ ਮੈਂ ਗਿਆ ਸੀ ਤੁਹਾਡੇ ਨੂੰ, ਤੇ ਮੈਂ ਜਾਣੀ ਮੋਗਿਓਂ ਫਿਰ ਤੁਰ ਪਿਆ ਸੀ ਤੇ ਸਿੰਘਾਂ ਵਾਲੇ ਦੇ ਨੇੜੇ ਤੇੜੇ ਆ ਗਿਆ ਸੀਗਾ ਜਦੋਂ ਨੂੰ ਮੈਨੂੰ ਕੋਈ ਮਿਲ ਗਿਆ ਚੰਦਾ ਦਾ ਬੰਦਾ, ਐਂ ਬੈਠ ਕੇ ਆਇਆ ਸੀ।
ਹੂੰ ਅੱਛਾ ਅੱਛਾ।
ਜਾਣੀ ਉਹ ਦੋ ਸੌ ਰੁਪਈਆ ਉਦੋਂ ਅੱਜ ਦੇ ਮੰਨ ਲਓ ਵੀਹ ਹਜ਼ਾਰ ਵਰਗਾ ਲੱਗਦਾ ਸੀ।
ਵਾਹ, ਉਹ ਪਹਿਲੀ ਕਮਾਈ, ਹਾਂ ਪਹਿਲੀ ਕਮਾਈ ਜਾਣੀ ਉਹ ਜਾਣੀ ਖੁਸ਼ੀ ਜਿਹੜੀ ਉਹ ਨਹੀਂ ਹਨਾ ਮਿਲਦੀ।
ਹਾਂਜੀ, ਬਹੁਤ ਉਹ ਖੁਸ਼ੀ ਕਿਤੇ ਨਹੀਂ ਮਿਲਦੀ। ਤੇ ਫਿਰ ਦੋ ਹਜ਼ਾਰ ਸੱਤ ਤੋਂ ਮੰਨ ਲਓ ਤੁਸੀਂ ਆ ਗਏ ਲਗਾਤਾਰ, ਹਨਾ, ਛੇ ਤੋਂ ਆ ਗਏ।
ਛੇ ਤੋਂ ਜੀ। ਹਾਂ
ਛੇ ਦੇ ਵਿੱਚ ਤੁਹਾਡੇ ਫਿਰ ਹੋਰ ਕਿੰਨੇ ਕੰਪੀਟੀਟਰ ਹੋ ਗਏ ਸੀਗੇ ਜਿਹੜੇ ਨਵੇਂ ਮੁੰਡੇ ਉਦੋਂ ਤੱਕ ਆ ਗਏ ਸੀ?
ਨਹੀਂ, ਛੇ ਦੇ ਵਿੱਚ ਕੋਈ ਜ਼ਿਆਦਾ ਨਹੀਂ ਸੀਗਾ, ਜਾਣੀ ਇਹ ਤਾਂ ਜਿਵੇਂ ਆਪਾਂ ਕਹਿ ਦਈਏ ਵੀ ਥੋੜਾ ਜਿਹਾ ਜਿਵੇਂ ਕਬੱਡੀ ਦੇ ਜਿਹੜੀ ਬੁਲਾਰੇ ਤਾਂ ਹੌਲੀ ਹੌਲੀ ਜਾਣੀ ਜਿੱਦਾਂ ਜਿੱਦਾਂ ਸਾਲ ਆਉਂਦੀ ਗਏ ਵੱਧਦਾ ਰਿਹਾ ਹਨਾ, ਪਰ ਦੋ ਹਜ਼ਾਰ ਦਸ ਤੋਂ ਬਾਅਦ ਜਾਣੀ ਥੋੜਾ ਜਿਹਾ ਬੁਲਾਰੇ ਜ਼ਿਆਦਾ ਹੋਏ।
ਅੱਛਾ ਜੀ। ਹਾਂਜੀ, ਜ਼ਿਆਦਾ ਹੋ ਗਏ। ਹਾਂਜੀ, ਦੋ ਹਜ਼ਾਰ ਦਸ ਤੋਂ ਬਾਅਦ
ਬਾਕੀ ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਨਾ ਹੌਲੀ ਹੌਲੀ ਨਵੀਂ ਨਵੀਂ ਆਉਂਦੀ ਆਉਂਦੀ ਫਿਰ ਆਉਂਦੇ ਆਉਂਦੇ ਬੰਦੇ ਆਈ ਜਾਂਦੇ ਹਨਾ।
ਗਰੋ ਕਰਦੀ ਹੈ। ਬਿਲਕੁਲ ਬਿਲਕੁਲ। ਤੁਹਾਡੇ ਸਮਕਾਲੀ ਬੁਲਾਰੇ ਫਿਰ ਕੌਣ ਸੀਗੇ?
ਮੇਰੇ ਸਮਕਾਲੀ ਜੀ ਜਿੱਦਾਂ ਆਪਾਂ ਇਹ ਤੋਂ ਪਹਿਲਾਂ ਸੀਨੀਅਰ ਤਾਂ ਜਿੱਦਾਂ ਸੀਗੇ ਆਪਣੇ ਕਹਿ ਦਈਏ ਰੈਂਪੀ ਵੀਰਾ ਹੋ ਗਿਆ, ਸੁੱਖਾ ਕੜਿਆਲ ਬਾਈ ਹੋ ਗਿਆ, ਬਿੰਦਰ ਮਿਸ਼ਰੀ ਵਾਲਾ, ਤੇ ਉਧਰ ਆਪਣਾ ਗੁਰਪ੍ਰੀਤ ਬੇਰਕਲਾਂ ਬਾਈ ਜੀ, ਠੀਕ ਆ, ਦਲਜੀਤ ਸਿੱਧੂ ਰਾਏਕੇ, ਤੇ ਡਾਕਟਰ ਦਰਸ਼ਨ ਬੜੀ ਜੀ ਹੁੰਦੇ ਸੀਗੇ, ਪ੍ਰੋਫੈਸਰ ਮੱਖਣ ਸਾਹਿਬ ਤਾਂ ਚਲੋ ਲੰਮੇ ਸਮੇਂ ਤੋਂ ਹੀ ਹਨ ਹਨਾ।
ਹਾਂਜੀ। ਰਾਏ ਕੇ। ਹਾਂਜੀ ਹਾਂਜੀ
ਤੇ ਹੋਰ ਜਾਣੀ ਇੱਧਰ ਰੁਪਿੰਦਰ ਜਲਾਲ ਸੀਗਾ, ਤੇ ਅਮਨ ਲੋਪੋ ਦੀ ਤੇ ਮੇਰੀ ਬਰਾਬਰ ਦੀ ਸ਼ੁਰੂਆਤ ਆ, ਅਸੀਂ ਇਕੱਠੇ ਆ ਜਾਣੀ ਛੇ ਤੋਂ ਜਾਣੀ।
ਹਾਂਜੀ। ਇਕੱਠਿਆਂ ਦੀ ਹੈ ਜਾਣੀ। ਠੀਕ ਹੈ ਜੀ।
ਤੇ ਸਾਡੀ ਚੋਣ ਵੀ ਜਿਵੇਂ ਕਹਿ ਦਈਏ ਵੀ ਵਾਹਿਗੁਰੂ ਨੇ ਚਲੋ ਨਹੀਂ ਸੀਗਾ ਕਰਮਾਂ ਦੇ ਵਿੱਚ, ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਸਾਡੀ ਕੈਨੇਡਾ ਲਈ ਵੀ ਇਕੱਠਿਆਂ ਦੀ ਕੋਈ ਚੋਣ ਹੋਈ ਸੀਗੀ। ਚਲੋ ਮੇਰੇ ਕੋਲ ਪਾਸਪੋਰਟ ਵਗੈਰਾ ਹੈ ਨਹੀਂ, ਮੈਂ ਨਹੀਂ ਕੁਝ ਕਾਰਨਾਂ ਕਰਕੇ ਜਾ ਸਕਿਆ।
ਅੱਛਾ ਜੀ। ਹਾਂਜੀ
ਤੇ ਉਸ ਵੇਲੇ ਜਦੋਂ ਗੁਰਚਰਨ ਸਨੇਰ ਬਾਈ ਵੀ ਸੀਨੀਅਰ ਨੇ ਸਾਡੇ ਤੋਂ, ਪਰ ਰਾਜ ਜਾਣੀ ਹਾਂ ਬਹੁਤ ਛੋਟੇ ਹੁੰਦੇ ਤੋਂ ਦੇਖਦੇ ਹਨਾ।
ਹਾਂਜੀ ਹਾਂਜੀ। ਡਰੋਲੀ ਭਾਈ ਆਪਾਂ ਇਹਨਾਂ ਨੂੰ ਬਹੁਤ ਦੇਖਦੇ ਹੁੰਦੇ ਸੀ। ਹਾਂਜੀ
ਤੇ ਬਾਅਦ ਦੇ ਵਿੱਚ ਜਾਣੀ ਵੀ ਹੁਣ ਕਾਫੀ ਮੁੰਡੇ ਜਾਣੀ ਮੁੜ ਕੇ ਤਾਂ ਆਪਣੇ ਆ ਗਏ, ਜਿੱਦਾਂ ਨਿਰਮਲ ਆ ਗਿਆ, ਬੂਟਾ ਆ ਗਿਆ ਖਾਨ ਹਨਾ, ਬੂਟਾ ਉਮਰੀ ਜਾਣਾ ਸੀਗਾ, ਤੇ ਇੱਧਰ ਆਪਣੇ ਸੁਖਰਾਜ ਮੁੰਡਾ ਮੁੜ ਕੇ ਆ ਗਿਆ ਰੋਡਿਆਂ ਵਾਲਾ, ਛੋਟਾ ਅਮਨ।
ਹਾਂਜੀ ਹਾਂਜੀ, ਇਹ ਤਾਂ ਸਾਰੇ ਫਿਰ ਬਾਰਾਂ ਤੇਰਾਂ ਚ ਆਉਂਦੇ ਆ ਨਾ।
ਹਾਂ, ਇਹ ਮਰ ਕੇ ਕਾਫੀ ਜਣੀ ਆ ਗਏ, ਪਰ ਉਦੋਂ ਜਣੀ ਜਿਹੜੀ ਗੱਲ ਆ ਪੰਜ ਸੱਤ ਕੁ ਬੰਦੇ ਸੀਗੇ।
ਹਾਂਜੀ, ਬੂਟਾ ਉਮਰੀਆਣਾ ਤਾਂ ਮੇਰੇ ਨਾਲ ਚਾਰ ਪੰਜ ਦੇ ਵਿੱਚ ਮੈਚ ਬੋਲਿਆ ਸੀ ਮੋਗੇ, ਜਿਹੜਾ ਉਧਰ ਅਕਾਲਸਰ ਗੁਰਦੁਆਰੇ 'ਚ ਮੈਚ ਹੁੰਦੇ ਸੀ, ਉਦੋਂ ਅਸੀਂ ਇਕੱਠੇ ਹੀ ਬੋਲੇ ਸੀ।
ਹੂੰ
ਉਹ ਵੀ ਬੱਸ ਤੇ ਆਇਆ ਸੀ, ਮੈਂ ਵੀ ਬੱਸ ਤੇ ਗਿਆ ਸੀਗਾ।
ਹੂੰ ਬਿਲਕੁਲ ਜੀ, ਬਿਲਕੁਲ।
ਅਸੀਂ ਤੁਰ ਕੇ ਉਹ ਥਾਣਾ ਸਿਟੀ ਜਿਹੜੀ ਉਹਦੇ ਹੁੰਦੀ ਸੀ ਪਹਿਲਾਂ, ਜਿੱਥੇ ਜੇ ਉਹ ਦੇਵ ਹੋਟਲ ਆ, ਉੱਥੋਂ ਤੱਕ ਅਸੀਂ ਫਿਰ ਤੁਰ ਕੇ ਹੀ ਆਏ ਸੀ ਇਕੱਠੇ, ਤੇ ਫਿਰ ਆਪਦੇ ਆਪਦੇ ਪਿੰਡਾਂ ਨੂੰ ਹੋ ਗਏ ਸੀਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅਸੀਂ ਤਕਰੀਬਨ ਸਮਕਾਲੀ ਸੀਗੇ। ਸੁੱਖਾ ਕੜਿਆਲ ਬਾਈ ਸਾਡੇ ਤੋਂ ਥੋੜ੍ਹਾ ਜਿਹਾ ਸੀ ਸੀਨੀਅਰ ਸੀਨੀਅਰ ਸੀ।
ਹਾਂ, ਉਹ ਸੀਨੀਅਰ ਨੇ, ਉਹ ਉਹਨਾਂ ਦੀ ਦੋ ਕੁ ਹਜ਼ਾਰ ਦੀ ਸ਼ੁਰੂਆਤ ਆ।
ਰੈਂਪੀ ਤੋਂ ਬਾਅਦ ਮਤਲਬ ਜੇ ਆਪਾਂ ਕਹਿ ਲਈਏ ਰੈਂਪੀ ਤੋਂ ਬਾਅਦ ਤਾਂ ਉਹ ਸੁੱਖੇ ਦਾ ਨੰਬਰ ਹੀ ਆਉਂਦਾ, ਜਿਹੜੀ ਸੱਚਾਈ ਆ।
ਹਾਂ, ਸੁੱਖੇ ਦਾ ਹੀ ਹੈ। ਹਾਂਜੀ।
ਤੇ ਦਿਲਬਾਗ, ਸਬੱਬ ਕਿਉਂ ਨਹੀਂ ਹਜੇ ਤੱਕ ਬਣ ਸਕਿਆ? ਜਿਹੜਾ ਤੁਸੀਂ ਦੇਖੋ ਕਿੰਨਾ ਵੱਡਾ ਤੁਹਾਡਾ ਬੇਸ ਆ, ਤੁਹਾਡੇ ਬੇਸ ਦੇ ਮੁਕਾਬਲੇ 'ਚ ਕਹਿੰਦੇ ਘੁਮਾਉਂਦੇ ਕਮੈਂਟਰ ਇਹ ਗੱਲ ਕਹਿੰਦੇ, ਮੈਂ ਮੱਖਣ ਅਲੀ ਜੀ ਨੂੰ ਖੁਦ ਕਹਿੰਦਿਆਂ ਸੁਣਿਆ ਵੀ ਦਿਲਬਾਗ ਵਰਗਾ ਯਾਰ ਬੇਸ ਹੈ ਨਹੀਂ ਕਿਸੇ ਦਾ, ਬੜੀ ਵਧੀਆ ਆਵਾਜ਼ ਆ, ਬੜਾ ਵਧੀਆ ਫਲੋ ਆ। ਪ੍ਰੋਫੈਸਰ ਸੇਵ ਸ਼ੇਰਗੜ੍ਹ ਉਹਨਾਂ ਨੇ ਵੀ ਇਹ ਗੱਲਾਂ ਕਹੀਆਂ ਵੀ ਇਹਨਾਂ ਦਾ ਇੱਕ ਡਿਫਰੈਂਟ ਹੀ ਫਲੋ ਆ, ਡਿਫਰੈਂਟ ਹੀ ਇਹਨਾਂ ਦਾ ਬੇਸ ਆ। ਤੇ ਮੈਂ ਤੁਹਾਨੂੰ ਇਹ ਕੁਐਸਚਨ ਕਰਨਾ ਚਾਹੁੰਦਾ ਵੀ ਇਹਦਾ ਕਾਰਨ ਕੀ, ਕਿੱਥੇ ਕਮੀ ਰਹਿ ਗਈ ਵੀ ਜਿਹੜਾ ਤੁਸੀਂ ਤੁਹਾਡੇ ਜਿਹੜੇ ਨਾਲ ਦੇ ਆ ਉਹ ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰ ਆਏ, ਤੁਸੀਂ ਕੀ ਕਾਰਨ ਹੋਇਆ ਕਿ ਪਿੱਛੇ ਰਹਿ ਗਏ?
ਦੇਖੋ ਬਈ, ਇਹ ਤਾਂ ਹੁਣ ਆਪਾਂ ਤਾਂ ਕੀ ਕਹਿ ਸਕਦੇ ਹਨਾ, ਜਾਂ ਤਾਂ ਕੁਛ ਕਹਿ ਦਈਏ ਵੀ ਜਿਵੇਂ ਕਰਮਾਂ ਦੀ ਹੁੰਦਾ ਹੈ, ਜਿੱਦਾਂ ਕਹਿੰਦੇ ਹਨਾ ਕਿਸਮਤ ਦੇ ਵਿੱਚ ਜਿਹੜਾ ਦਾਣਾ ਪਾਣੀ ਜਦੋਂ ਲਿਖਿਆ ਉਹ ਉਦੋਂ ਹੀ ਹਨਾ ਚੁਗਣਾ ਵਾ।
ਹਾਂਜੀ, ਕਰਮਾਂ ਦੀ ਮੈਟਰ ਕਰਦੇ। ਬਿਲਕੁਲ ਬਿਲਕੁਲ।
ਕੁਛ ਜਾਂ ਇਹ ਵੀ ਹੋ ਸਕਦਾ ਵੀ ਆਪਾਂ ਮੰਨ ਲਓ ਵੀ ਸਹੀ ਬੰਦਿਆਂ ਤੱਕ ਹਜੇ ਪਹੁੰਚ ਨਹੀਂ ਸਕੇ ਜਾਂ ਕੁਝ ਵੀ ਹਨਾ ਇਦਾਂ।
ਹਾਂਜੀ ਹਾਂਜੀ
ਇੱਕ ਥੋੜਾ ਜਿਹਾ ਜਿੱਦਾਂ ਇਹ ਵੀ ਆ ਵੀ ਮੇਰਾ ਆਪ ਦਾ ਥੋੜਾ ਜਿਹਾ ਨਾ ਜਿਹੜਾ ਜਿੱਦਾਂ ਦਾ ਮੇਰਾ ਸੁਭਾਅ ਏ, ਮੈਂ ਆਪ ਬਾਈ ਜੀ ਬਾਹਲਾ ਹਨਾ ਵੀ ਜਿਵੇਂ ਹੈਗਾ ਜ਼ਿਆਦਾ ਕੋਈ ਫੋਨ ਫਾਨ ਵਗੈਰਾ ਕੋਈ ਬਾਹਲਾ ਮੈਂ ਕੋਈ ਮੈਸੇਜ ਮੂਸੇਜ ਨਹੀਂ ਕਰਦਾ ਗਾ ਹਨਾ।
ਹਾਂਜੀ। ਗੁੱਡ ਮਾਰਨਿੰਗ, ਗੁੱਡ ਈਵਨਿੰਗ ਵਾਲੀ।
ਹਾਂ, ਉਹ ਕੁਛ ਜਾਂ ਮੈਂ ਨਹੀਂ ਜ਼ਿਆਦਾ ਕਰਦਾ ਗਾ। ਆਪਾਂ ਨੋਰਮਲ ਬਸ ਜਿਹਦੇ ਨਾਲ ਹੈਗੀ ਆ ਤਾਂ ਯਾਰ ਹੈਗੀ ਆ, ਉਹਦੇ ਨਾਲ ਖੜੇ ਆ ਤਾਂ ਖੜੇ ਆ, ਜਿਹਦੇ ਨਾਲ ਹੈ ਨਹੀਂ ਤਾਂ ਯਾਰ ਉਹਦੇ ਨਾਲ ਹੱਥ ਵੀ ਨਹੀਂ ਮਿਲਾਉਂਦੇ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਇਸ ਪੱਖ ਤੋਂ ਅਸੀਂ ਤੁਹਾਨੂੰ ਐਪਰੀਸ਼ੀਏਟ ਕਰਦੇ, ਜਾਣਦੇ ਚੰਗੀ ਤਰ੍ਹਾਂ ਕਿ ਤੁਸੀਂ ਜਿੱਥੇ ਖੜੇ ਆ ਤਾਂ ਖੜੇ ਆ, ਵਾਕਈ ਤੁਸੀਂ ਜਿਹਦੇ ਨਾਲ ਵੀ ਹੱਥ ਮਿਲਾਇਆ ਤਾਂ ਉਹਦੇ ਨਾਲ ਭਰਾਵਾਂ ਵਾਂਗ ਹੀ ਰਹੇ ਆ ਹਨਾ ਅੱਜ ਤੱਕ।
ਬਿਲਕੁਲ ਜੀ।
ਇਹ ਤੁਹਾਡਾ ਰੈਕੋਰਡ ਆ, ਹਰ ਪੱਖ ਤੋਂ ਤੁਹਾਡਾ ਬਹੁਤ ਵਧੀਆ ਇਹ ਰੈਕੋਰਡ ਰਿਹਾ। ਤੇ ਦਿਲਬਾਗ, ਹੁਣ ਪਿੱਛੇ ਜੇ ਅਨਾਉਂਸਮੈਂਟ ਹੋਈ ਸੀ ਟਰੋਲੀ ਭਾਈ ਬਾਈ ਜਗਦੇਵ ਸਿੰਘ ਜੀ ਜੱਗੀ ਰਾਮੂ ਵਾਲੀਆ ਸਾਹਿਬ, ਬੜੇ ਆਪਣੇ ਮਾਲਵੇ ਦੀ ਸ਼ਾਨ ਆ, ਜਿਹੜੇ ਨਿਊਜ਼ੀਲੈਂਡ ਦੇ ਵਿੱਚ ਨਵੇਂ ਪਲੇਅਰਸ ਨੂੰ, ਨਵੇਂ ਕਮੈਂਟੇਟਰਸ ਨੂੰ ਲੈ ਕੇ ਜਾਂਦੇ ਆ, ਉਹਨਾਂ ਨੇ ਤੁਹਾਡਾ ਵੀ ਅਨਾਉਂਸ ਕਰਵਾਇਆ ਹਨਾ ਵੀ ਦਿਲਬਾਗ ਨਿਊਜ਼ੀਲੈਂਡ ਦੇ ਵਿੱਚ ਕਮੈਂਟਰੀ ਕਰੂਗਾ, ਆਪਣੇ ਬੋਲ ਬੋਲੂਗਾ।
ਹਾਂਜੀ, ਬਿਲਕੁਲ ਜੀ। ਹਾਂਜੀ।
ਕਦ ਫਿਰ ਉਹ ਸਬੱਬ ਜਿਹੜਾ ਬਣ ਰਿਹਾ?
ਹਾਂਜੀ, ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ ਸਮੁੱਚੀ ਹੀ ਜਾਣੀ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ, ਸਪੈਸ਼ਲੀ ਬਾਈ ਜਗਦੇਵ ਸਿੰਘ ਪੰਨੂ ਜੱਗੀ ਰਾਮੂ ਵਾਲਾ ਤੇ ਨਾਲ ਹੀ ਉਹਨਾਂ ਦੇ ਬਾਈ ਤੀਰਥ ਜੀ, ਤੇ ਹੁਣ ਉਹਨਾਂ ਦੀ ਫੇਰ ਦੁਬਾਰਾ ਜੋ ਚੋਣ ਹੋਈ ਆ ਨਿਊਜ਼ੀਲੈਂਡ ਫੈਡਰੇਸ਼ਨ ਦੀ, ਤਾਰੀ ਟਰੰਗਾ ਜੀ ਸਾਡੇ ਉਹਦੇ ਪ੍ਰੈਜ਼ੀਡੈਂਟ ਚੁਣੇ ਗਏ ਆ।
ਹਾਂਜੀ ਹਾਂਜੀ ਹਾਂਜੀ
ਤੇ ਅਕਤੂਬਰ ਮਹੀਨੇ ਦੇ ਵਿੱਚ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਜੀ, ਉਹ ਉੱਨੀ ਅਕਤੂਬਰ ਤੋਂ ਤੀਹ ਨਵੰਬਰ ਤੱਕ।
ਵੈਰੀ ਗੁੱਡ। ਹਾਂਜੀ,
ਤੇ ਇਸ ਲਈ ਉਹਨਾਂ ਨੇ ਕਿਹਾ ਸੀਗਾ ਵੀ ਇਸ ਸੀਜ਼ਨ ਦੇ ਲਈ ਚੋਣ ਕੀਤੀ ਆ, ਤੇ ਬਾਕੀ ਦੇਖੋ ਹਨਾ ਜਿੱਦਾਂ ਵੀ।
ਚਲੋ ਦੁਆ ਕਰਾਂਗੇ ਪ੍ਰਮਾਤਮਾ ਅੱਗੇ ਕਿ ਤੁਸੀਂ ਅੱਜ ਤੋਂ ਦੋ ਮਹੀਨਿਆਂ ਬਾਅਦ ਨਿਊਜ਼ੀਲੈਂਡ ਦੇ ਵਿੱਚ ਫਿਰਦੇ ਹੋਵੋ ਤੇ ਹਰ ਸੰਡੇ ਨੂੰ ਉੱਥੇ ਦਰਸ਼ਕਾਂ ਦਾ ਭਰਪੂਰ ਜਿਹੜਾ ਮਨੋਰੰਜਨ ਕਰੋ, ਹਨਾ।
ਹਾਂ ਹਾਂਜੀ, ਬਿਲਕੁਲ ਜੀ।
ਸਾਡੀ ਇਹੀ ਗੁਰੂ ਦੇ ਚਰਨਾਂ ਦੇ ਵਿੱਚ ਦੁਆ ਤੁਹਾਡੇ ਲਈ। ਦਿਲਬਾਗ, ਮਾਨ ਸਨਮਾਨ ਕਿੰਨੇ ਕੁ ਹੋ ਗਏ ਕਬੱਡੀ ਦੇ ਵਿੱਚ?
ਮਾਨ ਸਨਮਾਨ ਤਾਂ ਬਾਈ ਮੈਂ ਤਾਂ ਨਾ ਸਭ ਤੋਂ ਵੱਡਾ ਮਾਨ ਸਨਮਾਨ ਤਾਂ ਜਿਹੜਾ ਦਰਸ਼ਕਾਂ ਤੋਂ ਮਿਲਦਾ ਹਨਾ, ਲੋਕਾਂ ਤੋਂ ਜਿਹੜਾ ਪਿਆਰ ਮਿਲਦਾ, ਉਸ ਤੋਂ ਵੱਡਾ ਕੋਈ ਸਨਮਾਨ ਹੈ ਨਹੀਂ ਹਨਾ, ਜਿਹੜਾ ਜਿਹਨੂੰ ਬਾਹਰ ਲੋਕ ਪਿਆਰ ਕਰ ਦਿੰਦੇ ਆ।
ਹਾਂਜੀ ਹਾਂਜੀ
ਪਰ ਜਿਹੜੇ ਵੀ ਇਹ ਵੀ ਜ਼ਰੂਰੀ ਆ ਜਿਹੜੇ ਉੱਦਾਂ ਸਨਮਾਨ ਵਗੈਰਾ ਹੁੰਦੇ ਆ। ਹੁਣ ਤੱਕ ਜਾਣੀ ਜਿੱਦਾਂ ਬਾਈ ਮੈਨੂੰ ਛੇ ਸੱਤ ਕਾ ਮੋਟਰਸਾਈਕਲ ਜਾਣੀ ਜਿਹੜੇ ਮਿਲ ਗਏ ਹਨਾ, ਤੇ ਨਗਦ ਰਾਸ਼ੀਆਂ ਦੇ ਨਾਲ ਕਾਫੀ ਸਨਮਾਨ ਆ, ਤੇ ਦੋ ਬੁਲਟ ਮੋਟਰਸਾਈਕਲ ਆ, ਤੇ ਹੋਰ ਵੀ ਜਾਣੀ ਕਾਫੀ ਜਿਹੜਾ ਸਨਮਾਨ ਆ।
ਹਾਂਜੀ ਹਾਂਜੀ
ਪਰ ਸਭ ਤੋਂ ਵੱਡਾ ਤਾਂ ਸਨਮਾਨ ਇਹੀ ਆ ਵੀ ਜਿਹੜੇ ਔਖੇ ਟਾਈਮ ਤੇ ਜਿਹੜੇ ਭਾਈ ਨਾਲ ਬੰਦੇ ਆਪਣੇ ਖੜ ਜਾਂਦੇ ਆ, ਉਹ ਸਭ ਤੋਂ ਵੱਡਾ ਸਨਮਾਨ।
ਨਾਲ ਖੜ। ਮੈਂ ਉਹੀ ਗੱਲ ਅੱਗੇ ਕਰਨੀ ਸ਼ੁਰੂ ਕਰ ਰਿਹਾ ਸੀਗਾ। ਬੜਾ ਮਾੜਾ ਸਮਾਂ ਤੁਹਾਡੇ ਤੇ ਆਇਆ, ਸਤਾਰਾਂ ਅਠਾਰਾਂ ਬੜਾ ਦੁਖਦਾਈ ਟਾਈਮ ਸੀਗਾ।
ਬਿਲਕੁਲ
ਦੇਖੋ, ਇੱਕ ਮਾਂ ਦਾ ਚਲੇ ਜਾਣਾ, ਮਾਂ ਦੇ ਭੋਗ ਤੇ ਪਿਤਾ ਦਾ ਚਲੇ ਜਾਣਾ। ਦੇਖੋ ਜਿਵੇਂ ਰੱਬ ਕਿਵੇਂ ਬਣਾਉਂਦਾ ਹਨਾ, ਆਪਦੀ ਉਹਦੀ ਖੇਡ ਆ। ਚਲੋ ਜਿਵੇਂ ਵੀ ਜੋ ਵੀ ਉਹਨੇ ਲਿਖਿਆ ਜਿਵੇਂ ਲੈ ਕੇ ਜਾਣਾ, ਤਾਂ ਇੱਕੇ ਦਮ ਹੀ ਦਸ ਦਿਨਾਂ ਦੇ ਵਿੱਚ ਮਾਂ ਬਾਪ ਦਾ ਚਲੇ ਜਾਣਾ ਬੜਾ ਔਖਾ ਹੁੰਦਾ। ਤੁਸੀਂ ਬਹੁਤ ਛੋਟੀ ਉਮਰ ਸੀ, ਬੜਾ ਤੁਸੀਂ ਭੱਜ ਨੱਠ ਕੀਤੀ, ਮੈਂ ਦੇਖਦਾ ਰਿਹਾ ਤੁਹਾਡੀ ਇੱਕ ਇੱਕ ਐਕਟੀਵਿਟੀ ਨੂੰ ਵਾਚ ਕਰਦਾ ਰਿਹਾ ਮੈਂ। ਤੁਸੀਂ ਬਹੁਤ ਦੂਰ ਦੂਰ ਤੱਕ ਭੱਜ ਨੱਠ ਕੀਤੀ ਵੀ ਇੱਧਰੋਂ ਆਏ ਹੋ ਜੇ, ਇੱਧਰੋਂ ਹੱਲ ਹੋ ਜੇ, ਯਾਰ ਇੱਧਰ ਹੁਣ ਅੱਜ ਮਾਂ ਨੂੰ ਲੈ ਕੇ ਚੱਲੀਏ ਆ ਜਾ ਇੱਧਰ, ਯਾਰ ਅੱਜ ਡੈਡੀ ਨੂੰ ਲੈ ਕੇ ਜਾਣਾ, ਮੈਂ ਇੱਧਰ ਆਇਆ ਮੈਂ ਫਰੀਦਕੋਟ ਆ, ਅੱਜ ਯਾਰ ਮਾਤਾ ਨੂੰ ਮੋਗੇ ਲੈ ਕੇ ਜਾਣਾ, ਉਧਰ ਕੋਈ ਦੱਸ ਪਈ ਆ, ਹਨਾ। ਤਾਂ ਤੁਸੀਂ ਕੋਈ ਕਸਰ ਨਹੀਂ ਛੱਡੀ ਆਪਦੇ ਵੱਲੋਂ, ਤੇ ਦਰਸ਼ਕਾਂ ਨੇ ਵੀ, ਤੁਹਾਡੇ ਚਾਹਣ ਵਾਲਿਆਂ ਨੇ, ਤੁਹਾਨੂੰ ਪਿਆਰ ਕਰਨ ਵਾਲਿਆਂ ਨੇ ਤੁਹਾਡੇ ਨਾਲ ਪੂਰਾ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ। ਪਰ ਚਲੋ ਉਹ ਇੱਕ ਉਹਨਾਂ ਦੀ ਕਿਸਮਤ ਸੀ ਵਿਚਾਰਿਆਂ ਦੀ ਕਿ ਉਹਨਾਂ ਨੇ ਉਹ ਜਿਹੜਾ ਨਹੀਂ ਬਚ ਸਕੇ, ਦੁਨੀਆ ਤੋਂ ਚਲੇ ਗਏ, ਹਨਾ।
ਬਿਲਕੁਲ ਜੀ,
ਤੇ ਦਿਲਬਾਗ, ਜ਼ਿੰਮੇਵਾਰੀਆਂ ਦਾ ਕਿੰਨਾ ਕੁ ਬੋਝ ਉਦੋਂ ਬਾਅਦ ਫਿਰ ਆਪਦੇ ਤੇ ਲੱਗਿਆ ਵੀ ਯਾਰ ਜਿਹੜਾ ਮਾਂ-ਬਾਪ ਦੇ ਹੁੰਦੇ ਕਦੇ ਲੱਗਦਾ ਹੁੰਦਾ ਸੀ ਵੀ ਹਾਂ ਟੇਕਿਆ ਮੱਥਾ ਤਿਆਰ ਹੋ ਕੇ ਪਾਰੀ ਪੱਟ ਤੇ ਥਾਪੀ ਤੇ ਚਲੋ ਜੀ ਮੈਂ ਚੱਲ ਨੂੰ ਹੋ ਗਏ ਸ਼ੁਰੂ, ਹਨਾ, ਜਿੱਧਰ ਨੂੰ ਵੀ ਜਾਣਾ ਆਪਦਾ ਰਸਤਾ ਨਾਪ ਲਿਆ।
ਬਿਲਕੁਲ
ਤੇ ਉਸ ਤੋਂ ਬਾਅਦ ਚਲੋ ਸਾਡੀ ਭੈਣ ਆ ਸੰਦੀਪ, ਬਹੁਤ ਤੁਹਾਡੇ ਜਿਹੜੇ ਜੀਵਨ ਸਾਥੀ ਆ, ਬਹੁਤ ਉਹਨਾਂ ਨੇ ਵੀ ਤੁਹਾਡੇ ਘਰ ਨੂੰ ਸਾਂਭਿਆ, ਬੱਚਿਆਂ ਨੂੰ ਸਾਂਭਿਆ।
ਬਿਲਕੁਲ।
ਘਰ ਨੂੰ ਸਟੇਬਲ ਰੱਖਣਾ, ਫੈਮਿਲੀ ਨੂੰ ਸਟੇਬਲ ਰੱਖਣਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਡਿਊਟੀ ਹੁੰਦੀ ਹੈ ਜਦੋਂ ਆਦਮੀ ਹੈ ਜਿਹੜਾ ਬਾਹਰ ਕਮਾਉਣ ਜਾਂਦਾ ਹੋਵੇ, ਹਨਾ, ਕਿਉਂਕਿ ਵੇਲਾ ਕੁਵੇਲਾ ਵੀ ਹੁੰਦਾ, ਰਾਤਾਂ ਦੇ ਦੋ ਦੋ ਵਜੇ, ਇੱਕ ਇੱਕ ਵਜੇ ਵੀ ਆਪਾਂ ਆਉਂਦੇ ਰਹੇ ਹਾਂ, ਸਵੇਰ ਦੇ ਤਿੰਨ ਤਿੰਨ ਚਾਰ ਚਾਰ ਵਜੇ ਵੀ ਆਉਂਦੇ ਰਹੇ।
ਹਾਂਜੀ। ਬਿਲਕੁਲ ਜੀ।
ਮੈਂ ਤੁਹਾਨੂੰ ਉਹ ਸਟਰਗਲ ਕਰਦੇ ਦੇਖਿਆ, ਹਨਾ। ਤਾਂ ਤੁਸੀਂ ਉਸ ਸਮੇਂ ਦੇ ਵਿੱਚੋਂ ਫਿਰ ਕਿੰਨੇ ਕੁ ਸਟਰੋਂਗ ਹੋ ਕੇ, ਕਿੰਨਾ ਕੁ ਜਾਂ ਫਿਰ ਆਪਦੇ ਆਪ ਨੂੰ ਕਰੜਾ ਕਰਕੇ ਉਹ ਸਮਾਂ ਹੰਢਾਇਆ, ਮੈਨੂੰ ਇਹ ਜ਼ਰੂਰ ਦੱਸੋ, ਕਿਉਂਕਿ ਇਹ ਇੱਕ ਮੈਸੇਜ ਆ ਆਉਣ ਵਾਲੇ। ਆਪਾਂ ਸਭ ਦੀ ਚੜ੍ਹਦੀ ਕਲਾ ਦੀ ਖੈਰ ਮੰਗਦੇ ਆ, ਹਰ ਕਿਸੇ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰ ਇੱਕ ਆਪਾਂ ਮੈਸੇਜ ਦੇਣਾ ਚਾਹੁੰਦੇ ਆ ਵੀ ਕਈ ਵਾਰ ਜਦੋਂ ਬੰਦੇ ਤੇ ਸਮਾਂ ਆਉਂਦਾ ਤਾਂ ਅਡੋਲ ਕਿਵੇਂ ਰਹਿਣਾ ਚਾਹੀਦਾ ਬੰਦੇ ਨੂੰ।
ਦੇਖੋ ਬਈ, ਜਿਹੜਾ ਮੈਂ ਨਾ ਜੋ ਮੇਰੇ ਨਾਲ ਹੋਇਆ ਹਨਾ, ਉਹ ਤਾਂ ਮੈਂ ਕਹਿੰਦਾ ਰੱਬ ਕਿਸੇ ਵੈਰੀ ਦੁਸ਼ਮਣ ਨਾਲ ਵੀ ਨਾ ਕਰੇ ਹਨਾ, ਕਿਉਂਕਿ ਸਭ ਤੋਂ ਵੱਡਾ ਬੰਦੇ ਨੂੰ ਕੀ ਹੁੰਦਾ, ਆਪਦਾ ਮਾਂ ਪਿਓ ਹੁੰਦਾ।
ਬਿਲਕੁਲ। ਵਾਹ।
ਪਰ ਇੱਕ ਮਾਂ ਪਿਓ ਇੱਕ ਹਫ਼ਤੇ ਦੇ ਵਿੱਚ ਤੁਰ ਜਾਣਾ, ਉਹ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਮੈਂ ਕਿਸ ਤਰ੍ਹਾਂ ਆਪਦੇ ਆਪ ਨੂੰ ਸੰਭਾਲਿਆ।
ਹਾਂਜੀ। ਬਿਲਕੁਲ।
ਪਰ ਮੇਰਾ ਵੀ ਕੀ ਸੀਗਾ, ਮੈਨੂੰ ਵੀ ਇਹ ਹੁੰਦਾ ਸੀਗਾ ਵੀ ਯਾਰ ਮੈਂ ਮੇਰੇ ਮਾਂ ਪਿਓ ਨੂੰ ਕਦੇ ਇਹ ਨਾ ਫੀਲ ਹੋ ਜੇ ਵੀ ਸਾਡਾ ਪੁੱਤ ਡੋਲ ਗਿਆ ਸਾਡੀ ਬਿਮਾਰੀ ਦੇਖ ਕੇ।
ਡੋਲ। ਬਿਲਕੁਲ ਜੀ।
ਮੈਂ ਹਮੇਸ਼ਾ ਉਹਨਾਂ ਦੇ ਸਾਹਮਣੇ ਹੱਸਦੇ ਰਹਿਣਾ ਹਨਾ, ਆਪਦਾ ਖੁਸ਼ ਹੋ ਕੇ ਸਾਰਾ ਕੁਝ ਕਰਦੇ ਰਹਿਣਾ।
ਹਾਂਜੀ।
ਪਰ ਜਦੋਂ ਹੀ ਰਾਤ ਪੈਣੀ, ਥੋੜ੍ਹਾ ਜਿਹਾ ਹੋਣਾ, ਮੈਂ ਪਾਸੇ ਜਾ ਕੇ ਬਹਿ ਕੇ ਰੋਣਾ, ਫਿਰ ਆਪਦਾ ਵੇਖਣਾ ਵੀ ਯਾਰ ਕਿਹੜੇ ਹਾਲਾਤ ਆ, ਵੇਖ ਕੇ ਤਰਸ ਵੀ ਆਉਣਾ ਹਨਾ ਵੀ ਯਾਰ ਕਿਵੇਂ ਦੋਨੇ ਆ, ਦੋਨੋਂ ਹੀ ਪਏ ਆ, ਯਾਰ ਕੀ ਕਰਾਂ ਮੈਂ ਹਨਾ, ਹੋਰ ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਜਿਹੜਾ ਆ ਕੇ ਦਰਦ ਦਰਦ ਵੰਡਾ ਦੇ।
ਹਾਂਜੀ। ਬਿਲਕੁਲ। ਬਿਲਕੁਲ। ਤੁਹਾਡੇ ਸਿਸਟਰ ਵੀ ਪਹਿਲਾਂ ਚਲੇ ਗਏ ਸੀ ਹਨਾ, ਮੈਰਿਜ ਤੋਂ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ ਸੀ ਹਨਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਭਾਂਜਾ ਤੁਸੀਂ ਰੱਖਿਆ ਸੀ ਆਪਦੇ ਕੋਲ, ਭਰਾ ਬਣਾ ਕੇ ਉਹਨੂੰ ਪਾਲਿਆ ਸੀ ਤੁਸੀਂ ਆਪਦੇ ਭਰਾ ਦੇ ਵਾਂਗਰਾਂ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਅੱਜ ਕੱਲ ਉਹ ਕੈਨੇਡਾ ਮੇਰਾ ਖਿਆਲ ਆ।
ਹੂੰ। ਹਾਂਜੀ।
ਹਾਂਜੀ, ਚਲੋ ਵਧੀਆ ਗੱਲ ਆ, ਉਹ ਤਾਂ ਉੱਥੇ ਸੈਟਲ ਆ।
ਤੇ
ਫਿਰ ਉਹੀ ਚਲੋ ਹਾਂਜੀ, ਅੱਗੇ ਦੱਸੋ ਵੀ ਕਿੱਦਾਂ ਫਿਰ ਤੁਸੀਂ ਉਹ ਸਮੇਂ ਦੇ ਨਾਲ
ਉਹ ਜਾਣੀ ਨਾ ਵੀ ਸਮਾਂ ਤਾਂ ਚਲੋ ਜਿੱਦਾਂ ਸੀਗਾ ਜੀ ਹਨਾ, ਆਪਦਾ ਲੰਘਾਇਆ, ਪਰ ਮੈਂ ਜਿਹੜੀ ਗੱਲ ਆ ਵੀ ਉਹਨਾਂ ਦੇ ਸਾਹਮਣੇ ਜਾਂ ਲੋਕਾਂ ਦੇ ਸਾਹਮਣੇ ਹਮੇਸ਼ਾ ਖੁਸ਼ ਰਹਿੰਦਾ ਸੀਗਾ ਵੀ ਯਾਰ ਨਹੀਂ ਕੁਛ ਨਹੀਂ ਹੋਇਆ, ਕੋਈ ਚੱਕਰ ਨਹੀਂ ਗਾ।
ਖੁਸ਼ ਰਹੇ ਤੁਸੀਂ? ਬਿਲਕੁਲ।
ਪਰ ਜਦੋਂ ਅਖੀਰੀ ਕਹਿੰਦੇ ਹੁੰਦੇ ਆ ਵੀ ਹੱਥਾਂ ਦੇ ਵਿੱਚੋਂ ਰੇਤ ਵਾਂਗੂ ਸਭ ਕੁਛ ਚਲਾ ਗਿਆ, ਫਿਰ ਪਤਾ ਲੱਗਾ ਹੁਣ ਵੀ ਆ ਹਨਾ, ਹਰ ਇੱਕ ਟਾਈਮ ਦੇ ਵਿੱਚ ਹੀ ਮਾਂ ਪਿਓ ਦਾ ਤਾਂ ਕਹਿੰਦੇ ਹੁੰਦੇ ਆ ਵੀ ਹਮੇਸ਼ਾ ਆਸਰਾ ਹਨਾ, ਉਹ ਤਾਂ ਆਪਾਂ ਨੂੰ ਭੁੱਲਦੇ ਹੀ ਨਹੀਂਗੇ, ਹਰ ਸਮੇਂ ਹਰ ਪਲ ਯਾਦ ਆਉਂਦੇ ਆ, ਕਿਉਂਕਿ ਮਾਂ ਪਿਓ ਤੋਂ ਵੱਧ ਤੁਹਾਡੇ ਵਾਸਤੇ ਕੋਈ ਨਹੀਂ ਕਰ ਸਕਦਾ।
ਬਿਲਕੁਲ। ਬਿਲਕੁਲ। ਕੋਈ ਨਹੀਂ ਕਰ ਸਕਦਾ।
ਨਾ ਕੋਈ ਮਾਂ ਪਿਓ ਵਰਗਾ ਰਿਸ਼ਤਾ ਕਿਤੇ ਲੱਭਣਾ, ਜਿਹਦੇ ਕੋਲੇ ਹੈਗੇ ਆਪਦੇ ਸਾਂਭ ਲਓ, ਕਿਤੇ ਜਾਣ ਦੀ ਲੋੜ ਨਹੀਂ ਯਾਰ, ਉਹਨਾਂ ਦੀ ਸੇਵਾ ਕਰ ਲਓ ਬਸ, ਉਹ ਹੋਰ ਕੁਛ ਨਹੀਂ ਗਾ।
ਬਿਲਕੁਲ। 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 ਬਿਲਕੁਲ।
ਪਰ ਮੈਂ ਜੋ ਆਪਣਾ ਸੀਗਾ ਉਹ ਟਾਈਮ ਦੇ ਵਿੱਚ ਸਾਹਮਣੇ ਸਾਹਮਣੇ ਜ਼ਰੂਰ ਸੀਗਾ, ਪਰ ਬਾਅਦ ਦੇ ਵਿੱਚ ਮੈਂ ਐਵੇਂ ਝੂਠ ਮਾਰਾਂ ਵੀ ਪਾਸੇ ਜਾ ਕੇ ਮੈਂ ਮਾੜੇ ਜਿਹੇ ਨਾਲ ਹੀ ਨਾ, ਜਿਵੇਂ ਕਹਿੰਦੇ ਆ ਵੀ ਪਾਸੇ ਜਾ ਕੇ ਮੈਂ ਬਹੁਤ ਰੋਂਦਾ ਸੀਗਾ।
ਭਗਵਾਟ ਆਪਦਾ ਜਿਵੇਂ ਹੁੰਦਾ। ਹਾਂਜੀ
ਉਹੀ ਕਾਰਨ ਹੋਇਆ ਵੀ ਮੈਂ ਕਿਸੇ ਨੂੰ ਦੱਸਿਆ ਨਾ ਆਪਦਾ ਹਨਾ, ਆਪਦਾ ਦਰਦ ਆਪਦੇ ਅੰਦਰ ਹੀ ਲੁਕੋਈ ਗਿਆ।
ਹਾਂਜੀ, ਅੰਦਰ ਹੀ ਲੈ ਕੇ ਫਿਰਦੇ ਰਹੇ।
ਉਸੇ ਕਾਰਨ ਯਾਨੀ ਮੈਨੂੰ ਮੁੜ ਕੇ ਜਿਹੜੀ ਹਾਰਟ ਦੇ ਪ੍ਰੋਬਲਮ ਆਈ।
ਉਹ ਉਹੀ ਉਹੀ ਕਾਰਨ ਬਣਿਆ ਕਿ ਬਾਅਦ ਦੇ ਵਿੱਚ ਮੈਂ ਉਸੇ ਗੱਲ ਤੇ ਆਉਣ ਲੱਗਾ ਸੀ ਕਿ ਉਹਦਾ ਜਿਹੜਾ ਇਫੈਕਟ ਆ ਉਹ ਤੁਹਾਡੇ ਤੇ ਪਿਆ, ਤੁਹਾਨੂੰ ਹਾਰਟ ਦੀ ਪ੍ਰੋਬਲਮ ਆਈ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਕਿਉਂਕਿ ਤੁਸੀਂ ਉਦੋਂ ਦੋ ਹਜ਼ਾਰ ਉੱਨੀ ਚ ਤੁਸੀਂ ਵੀ ਮੈਨੂੰ ਪਹਿਲੀ ਵਾਰੀ ਹਾਰਟ ਦੇ ਡਾਕਟਰ ਸ਼ਰਮਾ ਜੀ ਕੋਲ ਲੈ ਗਏ ਸੀ।
ਤੁਹਾਡੇ ਉੱਥੇ ਮੈਂ ਤੇ ਮੇਰੀ ਵਾਈਫ ਅਸੀਂ ਸਭ ਤੋਂ ਪਹਿਲਾਂ ਸਾਢੇ ਪੰਜ ਵਜੇ ਸਾਨੂੰ ਕਾਲ ਆਉਂਦੀ, ਅਸੀਂ ਗਏ ਉੱਥੇ।
ਹਾਂਜੀ, ਨਹੀਂ, ਜਦੋਂ ਉੱਨੀ ਦੇ ਵਿੱਚ ਜਦੋਂ ਆਪਾਂ ਸ਼ਰਮਾ ਜੀ ਕੋਲੇ, ਹਾਂਜੀ, ਉਹਨਾਂ ਨੇ ਉਦੋਂ ਹੀ ਕਹਿਤਾ ਸਟੰਟ ਦਾ ਤਾਂ।
ਉੱਨੀ ਦੇ ਵਿੱਚ ਆਪਾਂ ਡਾਕਟਰ ਰਮਿੰਦਰ ਸ਼ਰਮਾ ਜੀ ਕੋਲ ਵੀ ਗਏ ਸੀ ਸਟੰਟ ਦਾ। ਹਾਂਜੀ, ਫਿਰ ਇਹ ਤੁਹਾਡੇ ਜਿਹੜਾ ਹੁਣ ਹਾਰਟ ਦੇ ਵਿੱਚ ਦਿਲਬਾਗ ਉਹ ਪਾਈ ਵੀ, ਉਹਨੂੰ ਕੀ ਬੋਲਦੇ ਜਿਹੜਾ ਗੈਜਟ ਪਾਇਆ ਹੋਇਆ ਵਿੱਚ, ਉਹ ਪੇਸਮੇਕਰ, ਕਾਫੀ ਕੋਸਟਲੀ ਸੀਗਾ ਇਹ ਵੀ ਹਨਾ।
ਇਹ ਪੇਸਮੇਕਰ ਆ ਵੀਰ ਜੀ। ਹਾਂ, ਇਹ ਜਾਣੀ ਮੈਨੂੰ, ਹਾਂ ਮੈਨੂੰ ਕਿਉਂਕਿ ਪੰਜ ਅਟੈਕ ਆ ਗਏ ਸੀਗੇ ਬਹੱਤਰ ਘੰਟੇ ਦੇ ਵਿੱਚ।
ਓ ਮਾਈ ਗੋਡ।
ਇਹ ਵੀ ਦੇਖੋ, ਆਪਾਂ ਕਹਿੰਦੇ ਲੋਕਾਂ ਦਾ ਧੰਨਵਾਦ ਆ, ਸਾਰੀ ਸੰਗਤ ਦਾ, ਚਾਹਣ ਵਾਲਿਆਂ ਦਾ।
ਹਾਂਜੀ,
ਨਹੀਂ ਆਪਾਂ ਆਮ ਨਾਰਮਲ ਜਾਣਦੇ ਵੀ ਤੀਜਾ ਅਟੈਕ ਨਹੀਂ ਜਰਿਆ ਜਾਂਦਾ ਕਿਸੇ ਤੋਂ, ਹਨਾ, ਪਰ ਇਹ ਵੀ ਵਾਹਿਗੁਰੂ ਦੀ ਕਿਰਪਾ ਹੀ ਸੀਗੀ।
ਨਹੀਂ ਜਰਿਆ ਚੱਲ ਚੱਲ,
ਫਿਰ ਲੋਕਾਂ ਨੇ ਪਹਿਲਾਂ ਮੇਰੇ ਮੰਮੀ ਡੈਡੀ ਮੇਰੀ ਵੀ ਮੇਰਾ ਸਾਥ ਦਿੱਤਾ, ਕਿਉਂਕਿ ਆਪਾਂ ਇੱਕ ਨਾਰਮਲ ਜਿਹੇ ਪਰਿਵਾਰ ਦੇ ਵਿੱਚੋਂ ਆ, ਕੋਈ ਜ਼ਮੀਨ ਜਾਇਦਾਦ ਨਹੀਂ ਗੀ, ਆਪਾਂ ਕੋਈ ਇਲਾਜ ਵਗੈਰਾ ਨਹੀਂ ਕਰਵਾ ਸਕਦੇ ਸੀ ਜਿੱਦਾਂ ਕਹਿ ਦਈਏ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਦੋਂ ਵੀ ਹਮੇਸ਼ਾ ਲੋਕਾਂ ਨੇ ਨਾਲ ਸਾਥ ਦਿੱਤਾ। ਫਿਰ ਜਦੋਂ ਮੇਰੇ ਵਾਰੀ ਵੀ ਵੀ ਇਹ ਸੱਤ ਅੱਠ ਲੱਖ ਰੁਪਏ ਦਾ ਜਾਣੀ ਉਹਨਾਂ ਨੇ ਦੱਸਿਆ ਸੀਗਾ ਸਾਰਾ, ਬਾਈ ਜੀ ਮੈਂ ਨਾ ਕਬੱਡੀ ਨੂੰ ਚਾਹਣ ਵਾਲਿਆਂ ਨੇ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਵੀਰਾਂ ਨੇ ਪਹੁੰਚਦਾ ਕੀਤਾ।
ਮੈਂ ਦਿਲਬਾਗ ਤੇਰੀ ਗੱਲ ਵਿੱਚ ਰੋਕਦਾ ਵੀਰੇ, ਮੈਂ ਤੇ ਮੇਰੀ ਵਾਈਫ ਅਸੀਂ ਸਾਢੇ ਕੁ ਪੰਜ ਉੱਥੇ ਪਹੁੰਚ ਗਏ ਸੀਗੇ ਤੇ ਅਸੀਂ ਦੇਖਿਆ ਬਾਅਦ ਦੇ ਵਿੱਚ ਕਾਲਾਂ ਕੂਲਾਂ ਕੀਤੀਆਂ।
ਹਾਂਜੀ
ਚਲੋ ਮੈਂ ਸਾਰਿਆਂ ਨੂੰ ਜਿੱਦਾਂ ਹਨਾ, ਬੱਬੂ ਰੋਡੇ ਆ ਗਿਆ ਮੁੰਡਾ, ਅਸੀਂ ਸਾਰਿਆਂ ਨੂੰ ਕਾਲਾਂ ਕੀਤੀਆਂ ਤੇ ਬਾਈ ਕੋਈ ਕਮੈਂਟੇਟਰ ਸੀ ਜਿਹੜਾ ਨੇੜਲਾ ਆਪਣੇ ਸਰਕਲ ਦਾ ਇੱਧਰਲਾ, ਚਲੋ ਜਿਹੜੇ ਦੂਰੋਂ ਭਰਾ ਨਹੀਂ ਸੀ ਆ ਸਕਦੇ, ਚਲੋ ਵੱਖਰੀ ਗੱਲ ਸੀ, ਜਾਂ ਕੋਈ ਮੈਚਾਂ ਤੇ ਸੀ ਜਾਂ ਕੋਈ ਹੋਰ ਰੀਜਨ ਹੁੰਦੇ ਆ ਹਨਾ, ਤਾਂ ਮੈਂ ਕਹਿੰਦਾ ਵੀ ਸਾਰੇ ਬੰਦੇ ਦਿਲਬਾਗ ਉੱਥੇ ਇਕੱਠੇ ਹੋ ਗਏ ਸੀਗੇ।
ਹਾਂਜੀ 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 ਬਿਲਕੁਲ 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 ਜੀ।
ਮੈਡੀ ਸਿਟੀ ਦੇ ਸਾਹਮਣੇ ਇੱਕ ਮੋਟਰ ਆ, ਉਹ ਮੋਟਰ ਇੰਨੇ ਕੁ ਜ਼ਿਆਦੇ ਬੰਦਿਆਂ ਨਾਲ ਭਰ ਗਈ ਸੀਗੀ। ਸਾਰੇ ਕਹਿੰਦੇ ਸੀ ਯਾਰ ਜਿਹੜੀ ਚੀਜ਼ ਦੀ ਲੋੜ ਆ ਦੱਸੋ, ਜੇ ਕੋਈ ਕਢਾਉਣੀ ਆ ਚੀਜ਼ ਅਸੀਂ ਕਢਾ ਦਿੰਨੇ ਆ ਆਪਦਿਓਂ, ਜੇ ਕੋਈ ਵਾਧੂ ਘਾਟੂ ਚੀਜ਼ ਹੁੰਦੀ ਬੋਡੀ 'ਚ, ਜੇ ਕੋਈ ਐਂ ਪੈਂਦੀ ਆ ਤਾਂ ਆਪਾਂ ਨੂੰ ਆਪਣਾ ਭਰਾ ਬਚਣਾ ਚਾਹੀਦਾ।
ਹਾਂਜੀ,
ਹਰ ਕਿਸੇ ਨੇ ਬਹੁਤ ਐਫਰਟਸ ਕੀਤੀਆਂ ਦਿਲਬਾਗ ਉਦੋਂ, ਤੇ ਪ੍ਰਮਾਤਮਾ ਨੇ ਚਲੋ ਕਿਰਪਾ ਵੀ ਕੀਤੀ, ਤੁਸੀਂ ਅੱਜ ਆਪਦੇ ਬੱਚਿਆਂ ਦੇ ਵਿੱਚ ਆ, ਤੁਹਾਡੀ ਇੱਕ ਮੁਟਿਆਰ ਧੀ ਆ ਹਨਾ, ਜਿਹੜੀ ਮੇਰਾ ਖਿਆਲ ਹੁਣ ਅੱਠਵੀਂ ਕਲਾਸ ਦੇ ਵਿੱਚ ਹੋ ਗਈ ਰੁਪਿੰਦਰ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹਨਾਂ ਦੇ ਨਾਂ ਵੀ ਦੇਖੋ ਕਬੱਡੀ ਦੇ ਨਾਲ ਹੀ ਤੁਸੀਂ ਹਨਾ ਸਬੱਬ ਬਣਿਆ ਹੋਇਆ, ਕਬੱਡੀ ਤੋਂ ਰੱਖੇ ਹੋਏ ਆ।
ਹਾਂਜੀ
ਬੇਟੇ ਦਾ ਨਾਂ ਵੀ ਮੇਰਾ ਖਿਆਲ ਆ ਰੁਪਿੰਦਰ ਜਲਾਲ ਨੇ ਰੱਖਿਆ ਸੀਗਾ ਤੇਜ ਪ੍ਰਤਾਪ ਸਿੰਘ ਚੜਿੱਕ ਦੇ ਟੂਰਨਾਮੈਂਟ ਤੇ ਹਨਾ।
ਹਾਂਜੀ
ਤੇ ਇਹ ਵੀ ਦੇਖੋ ਤੁਸੀਂ ਆਪਣਾ ਸਾਰਾ ਕੁਝ ਕਬੱਡੀ ਨੂੰ ਸਮਰਪਿਤ ਇਹ ਚੀਜ਼ਾਂ ਕੀਤੀਆਂ ਹੋਈਆਂ ਹਨਾ, ਵੀ ਆਪਦੇ ਬੱਚਿਆਂ ਤੱਕ ਦੇ ਨਾਂ ਵੀ ਕਬੱਡੀ ਤੋਂ ਉਹ ਜਿਨ੍ਹਾਂ ਨੂੰ ਤੁਸੀਂ ਆਪਦੇ ਰੋਲ ਮਾਡਲ ਮੰਨਦੇ ਹੋ ਜਾਂ ਜਿਹੜਾ ਆਪਦਾ ਕਿਸੇ ਨੂੰ ਵੀ ਉਹ ਮੰਨਦੇ ਹੋ ਤਾਂ ਉਹ ਨਾਂ ਰੱਖੇ ਹੋਏ ਆ ਹਨਾ।
ਬਿਲਕੁਲ ਜੀ, ਬਿਲਕੁਲ। ਹਾਂ, ਕਿਉਂਕਿ ਅਹ, ਰੁਪਿੰਦਰ ਜਲਾਲ ਨਾਲ ਨਾ ਜਿਹੜੀ ਮੇਰੀ ਮਿੱਤਰਤਾ ਵੀਰੇ, ਉਹ ਮੇਰੇ ਕਮੈਂਟਰੀ 'ਚ ਆਉਣ ਤੋਂ ਵੀ ਪਹਿਲਾਂ ਦੀ ਆ।
ਹਾਂਜੀ, ਪਹਿਲਾਂ ਦੀ
ਮੈਂ ਕਿਉਂਕਿ ਉਦੋਂ ਕਮੈਂਟਰੀ ਵਾਲੀ ਲਾਈਨ 'ਚ ਨਹੀਂ ਆਇਆ ਸੀਗਾ। ਰੁਪਿੰਦਰ ਮੈਨੂੰ ਲੱਗਦਾ ਵੀ ਦੋ ਹਜ਼ਾਰ ਦੋ ਤਿੰਨ ਦੀ ਗੱਲ ਆ ਸ਼ਾਇਦ, ਮੈਂ ਰੈਂਪੀ ਵੀਰੇ ਨਾਲ ਸੁਖਾਨੰਦ ਟੂਰਨਾਮੈਂਟ ਤੇ ਗਿਆ ਸੀ, ਉੱਥੇ ਪਹਿਲੀ ਵਾਰੀ ਸਾਡੀ ਮੁਲਾਕਾਤ ਹੋਈ ਸੀ।
ਬਿਲਕੁਲ।
ਤੇ ਉਦੋਂ ਰੁਪਿੰਦਰ ਵੀ ਛੋਟਾ ਹੀ ਸੀਗਾ ਉਮਰ ਦਾ, ਜਾਣੀ ਅਸੀਂ ਸਮਕਾਲੀ ਜੇ ਆਪਾਂ ਕਹਿ ਦਈਏ ਵੀ ਹਨਾ, ਹਾਣੀ ਜਿਹੀ ਉਮਰ ਦੇ।
ਬਿਲਕੁਲ, ਬਹੁਤ ਛੋਟਾ ਸੀ। ਬਿਲਕੁਲ।
ਤੇ ਜਾਣੀ ਉਦੋਂ ਤੋਂ ਮੇਰੀ ਉਹਦੇ ਨਾਲ ਮਿੱਤਰਤਾ, ਜਾਣੀ ਇੱਕ ਮਿੱਤਰਤਾ ਤੌਰ ਤੇ ਵਰਤਦੇ ਆਏ ਆ।
ਮੈਨੂੰ ਸੱਤ ਚ ਐਸਡੀ ਸਕੂਲ ਚ ਮਿਲਿਆ ਸੀ, ਮੋਗੇ ਐਸਡੀ ਸਕੂਲ ਚ ਸੱਤ ਦੇ ਵਿੱਚ, ਤਾਂ ਬਹੁਤ ਛੋਟਾ ਸੀ ਉਦੋਂ ਇਹ।
ਹਾਂਜੀ। ਹੂੰ।
ਤੇ ਅੱਜ ਤਾਂ ਉਹ ਲੋਕਾਂ ਦੀ ਜਿੰਦ ਜਾਨ ਆ, ਜੇ ਆਪਾਂ ਕਹਿ ਲਈਏ ਕਬੱਡੀ ਵਾਲਿਆਂ ਦੀ, ਹਰ ਕਿਸੇ ਦੇ ਲਈ ਖੜਦਾ, ਹਰ ਕਿਸੇ ਦੇ ਲਈ ਜਿਹੜਾ ਵੀ ਡਿਜ਼ਰਵ ਕਰਦਾ, ਜਿਹੜਾ ਵਾਕਿਆ ਹੀ ਸੱਚੀ ਦੁੱਖ ਦੇ ਵਿੱਚੋਂ ਲੰਘ ਰਿਹਾ, ਉਹਦੇ ਲਈ ਉਹ ਖੜਦਾ, ਜਿਵੇਂ ਵੀ ਖੜੇ, ਚਾਹੇ ਉਹਦੇ ਉਹ ਰਿਲੇਸ਼ਨ ਆ, ਚਾਹੇ ਕਿਸੇ ਨਾਲ ਉਹਦੀ ਮਿੱਤਰਤਾ ਕਰਕੇ, ਚਾਹੇ ਉਹਦੀ ਕੋਈ ਫਾਊਂਡੇਸ਼ਨ ਕਰਕੇ, ਚਾਹੇ ਸੰਸਥਾ ਕਰਕੇ, ਜਿਵੇਂ ਵੀ ਆ, ਉਹ ਹਰ ਕਿਸੇ ਲਈ ਖੜਦਾ।
ਬਿਲਕੁਲ ਬਿਲਕੁਲ ਬਿਲਕੁਲ
ਉਹਦੇ ਲਈ ਉਹਨੂੰ ਸਲੂਟ ਆ, ਐਪਰੀਸ਼ੀਏਟ ਕਰਦੇ ਹਾਂ ਅਸੀਂ ਸਾਡੇ ਭਰਾ ਨੂੰ, ਜਿੱਥੇ ਵੀ ਰਵੇ ਹਮੇਸ਼ਾ ਖੁਸ਼ ਰਵੇ, ਤੰਦਰੁਸਤੀਆਂ ਮਾਣੇ।
ਬਿਲਕੁਲ।
ਦਿਲਬਾਗ, ਹੁਣ ਕੈਰੀਅਰ ਤੁਹਾਡਾ ਮੇਰੇ ਹਿਸਾਬ ਨਾਲ ਵੀਹ ਸਾਲ ਦੇ ਲਗਭਗ ਹੋਣ ਵਾਲਾ ਹਨਾ, ਤੇ ਕੀ ਕੁਛ ਖੱਟਿਆ ਕਮਾਇਆ, ਮਾਣ ਪਿਆਰ ਕੀ ਕੁਛ ਦੇਖ ਲਿਆ, ਸਮਝਦੇ ਹੋ ਜ਼ਿੰਦਗੀ ਦੇ ਵਿੱਚ ਸੈਟੀਸਫਾਈ ਹੋ ਪੂਰੇ ਆਪਦੀ ਮਤਲਬ ਕੈਰੀਅਰ ਤੋਂ?
ਹਾਂਜੀ ਵੀਰੇ। ਦੇਖੋ ਜੀ ਬਈ, ਜਿੱਦਾਂ ਹਨਾ ਜਿਹੜਾ ਸਭ ਤੋਂ ਵੱਡਾ ਮਾਣ ਪਿਆਰ ਤਾਂ ਆਪਾਂ ਪਹਿਲਾਂ ਵੀ ਦੱਸਿਆ, ਜਿਹੜਾ ਲੋਕਾਂ ਦਾ ਪਿਆਰ ਮਿਲਦਾ ਹਨਾ।
ਲੋਕਾਂ
ਪਰ ਜਿਹੜਾ ਵੀ ਇੱਕ ਹਰ ਇੱਕ ਬੰਦੇ ਦੀ ਇੱਕ ਰੀਝ ਜਾਂ ਤਮੰਨਾ ਤਾਂ ਇੱਕ ਹੁੰਦੀ ਹੈ ਯਾਰ, ਇੱਛਾ ਹਨਾ ਆਪਣੀ ਵੀ ਯਾਰ ਕਿਤੇ ਆਪਾਂ ਵੀ ਥੋੜਾ ਫੋਰਨ ਵਾਲੇ ਪਾਸੇ ਨੂੰ ਗੇੜਾ ਕੱਢੀਏ ਹਨਾ, ਕਿਉਂਕਿ ਇਹੀ ਆ।
ਇੱਛਾ ਇੱਛਾ ਬਿਲਕੁਲ ਜੀ,
ਬਾਕੀ ਠੀਕ ਹੈ ਜੀ, ਆਪਦੀ ਲਾਈਫ ਤੋਂ ਤਾਂ ਸੰਤੁਸ਼ਟੀ ਹੈਗੀ, ਆਪਦੇ ਪਰਿਵਾਰ ਦੇ ਵਿੱਚ ਬੈਠੇ ਆ, ਠੀਕ ਆ।
ਹਾਂਜੀ,
ਕਬੱਡੀ ਨੇ ਵਧੀਆ ਨਾਮ ਦਿੱਤਾ, ਕਦੇ ਸੋਚਿਆ ਨਹੀਂ ਸੀ ਜੋ ਕਬੱਡੀ ਨੇ ਆ ਦੁਬਾਰਾ ਜਿਹੜੇ ਸਾਹ ਦਿੱਤੇ ਆ, ਜੋ ਮੈਂ ਲੈ ਕੇ ਅੱਜ ਬੈਠਾ ਨਾ ਤੁਹਾਡੇ ਸਾਹਮਣੇ, ਆਪਦਾ ਪਰਿਵਾਰ ਪਾਲ ਰਿਹਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਕਬੱਡੀ ਨੇ ਮੈਨੂੰ ਤਾਂ ਕਹਿੰਦਾ ਮੈਂ ਦੂਹਰਾ ਜਨਮ ਦਿੱਤਾ, ਇਸ ਤੋਂ ਉੱਪਰ ਆਪਾਂ ਕਹਿੰਦੇ ਵੀ ਕਬੱਡੀ ਹੋਰ ਦੇ ਵੀ ਕੀ ਦੇਵੇ।
ਦੂਹਰਾ ਜਨਮ। ਬਿਲਕੁਲ। ਕਬੱਡੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ, ਜੇ ਉਵੇਂ ਦੇਖੀਏ ਤਾਂ ਬਹੁਤ ਕੁਝ ਦਿੱਤਾ, ਹਰ ਬੰਦੇ ਨੂੰ, ਹਰ ਕਿਸੇ ਨੂੰ ਹੀ ਦਿੱਤਾ, ਜਿਹੜਾ ਵੀ ਇਮਾਨਦਾਰੀ ਨਾਲ ਕਬੱਡੀ ਨਾਲ ਰਿਹਾ, ਹਰ ਕਿਸੇ ਨੂੰ ਹੀ ਦਿੱਤਾ।
ਬਿਲਕੁਲ ਜੀ ਬਿਲਕੁਲ। ਹਰ ਇੱਕ ਸਾਹ ਸਾਹ ਇੱਕ ਆਪਾਂ ਕਹਿ ਸਕਦੇ ਕੱਲਾ ਕੱਲਾ ਸਾਹ ਹੀ ਕਬੱਡੀ ਦਾ। ਬਿਲਕੁਲ ਜੀ
ਜੇ ਮੈਂ ਤੁਹਾਡੇ ਸਾਹਮਣੇ ਬੈਠਾ ਤਾਂ ਮੈਨੂੰ ਵੀ ਕਬੱਡੀ ਨੇ ਹੀ ਦੁਬਾਰਾ ਤੁਰਨ ਜੋਗਾ ਕੀਤਾ, ਨਹੀਂ ਮੈਂ ਇੰਨੀ ਜੋਗਾ ਹੈ ਨਹੀਂ ਸੀਗਾ।
ਬਿਲਕੁਲ ਜੀ ਬਿਲਕੁਲ
ਸਾਰੇ ਸਭ ਬਾਰੇ ਜਾਣਦੇ ਹੁੰਦੇ ਆ ਵੀ ਕੌਣ ਕਿੰਨੀ ਜੋਗਾ, ਹਨਾ।
ਬਿਲਕੁਲ ਜੀ ਬਿਲਕੁਲ।
ਤੇ ਦਿਲਬਾਗ, ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਸੀਗੀ ਵੀ ਹੁਣ ਮੈਂ ਜਿਹੜੀ ਆ ਤੁਸੀਂ ਨਿਊਜ਼ੀਲੈਂਡ ਦੀ ਤਾਂ ਚਲੋ ਤੁਹਾਡੀ ਗੱਲ ਹੋ ਗਈ ਆ, ਹਨਾ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪਣੇ ਵੱਲੋਂ ਹੱਥ ਜੋੜ ਕੇ ਵੀ ਦੇਖੋ ਦੁਨੀਆ ਭਰ ਦਾ ਚੋਟੀ ਦਾ ਬੁਲਾਰਾ ਇਹ ਦਿਲਬਾਗ ਬਰਾੜ, ਤਾਂ ਯੂਰਪ ਦੀਆਂ ਜਿੱਦਾਂ ਕੰਟਰੀਆਂ ਦੇ ਵਿੱਚ ਬਾਈ ਅਮਨ ਰੇਜੇ ਹੋਣੀ ਆ, ਜੱਗੇ ਦਿਓਲ ਹੋਣੀ ਆ, ਉਧਰ ਚਾਹੇ ਇੰਗਲੈਂਡ ਦੇ ਵਿੱਚ ਬੈਠੇ ਆ ਸਾਡੇ ਭਰਾ ਜਿਨ੍ਹਾਂ ਨੂੰ ਮੈਂ ਕਬੱਡੀ ਦਾ ਵਹਿੰਦਾ ਦਰਿਆ ਕਹਿੰਦਾ, ਬਾਈ ਬਲਜਿੰਦਰਾ ਭਿੰਡਰ ਹੋ ਗਿਆ।
ਹਾਂਜੀ।
ਇਹਨਾਂ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਇੱਕ ਵਾਰ ਜ਼ਰੂਰ ਦਿਲਬਾਗ ਦਾ ਯੂਰਪ ਕੰਟਰੀਆਂ ਦੇ ਵਿੱਚ ਤੇ ਇੰਗਲੈਂਡ ਦੇ ਵਿੱਚ ਜ਼ਰੂਰ ਟੂਰ ਲਵਾਓ। ਇਹ ਸਾਡੀ ਤੁਹਾਡੇ ਸਮਝ ਲਓ ਵੀ ਚਾਹੇ ਛੋਟੇ ਭਰਾਵਾਂ ਦੀ ਚਰਨਾਂ ਦੇ ਵਿੱਚ ਬੇਨਤੀ ਕਹਿ ਲਓ, ਚਾਹੇ ਜਿਵੇਂ ਮਰਜ਼ੀ ਮੰਨ ਲਓ, ਇਹ ਅੱਜ ਮੈਂ ਤੁਹਾਡੇ ਤੋਂ ਇੱਕ ਤੁਹਾਡਾ ਛੋਟਾ ਭਰਾ ਇਹ ਚੀਜ਼ ਮੰਗਦਾ ਹੱਥ ਜੋੜ ਕੇ ਜਿੰਨਾ ਕੁ ਵੀ ਮੈਂ ਜੋੜ ਸਕਦਾ ਵੀ ਜ਼ਰੂਰ ਦਿਲਬਾਗ ਦਾ ਜਿਹੜਾ ਯੂਰਪ ਦਾ ਤੇ ਇੱਕ ਜਿਹੜਾ ਇਹਦਾ ਇੰਗਲੈਂਡ ਦਾ ਜਿਹੜਾ ਟੂਰ ਹੋ ਜੇ, ਤਾਂ ਮੈਨੂੰ ਇਹ ਹੈ ਕਿ ਇਹਦਾ ਘਰ-ਬਾਰ ਆ ਜਿਹੜਾ, ਕਿਉਂਕਿ ਬੱਚੇ ਵੱਡੇ ਹੋ ਰਹੇ ਆ, ਬੱਚਿਆਂ ਦੀਆਂ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਡਿਮਾਂਡਸ ਹੁੰਦੀਆਂ। ਚਲੋ ਇਹਦੇ ਤਾਂ ਬੱਚੇ ਜਿਹੜੇ ਆਪਣੇ ਬੱਚੇ ਆਮ ਹੁੰਦੇ ਪਿੰਡਾਂ ਵਾਲਿਆਂ ਦੇ, ਉਹ ਅੰਡਰਸਟੈਂਡ ਕਰ ਲੈਂਦੇ ਆ, ਹਨਾ, ਬੱਚੇ ਹਜੇ ਉਹ ਜਿਹੇ ਨਹੀਂ ਹੈਗੇ ਵਿਚਾਰੇ, ਤੇ ਪਰ ਫਿਰ ਵੀ ਜ਼ਰੂਰਤ ਹੁੰਦੀ ਜਿਹੜੀ ਜ਼ਰੂਰਤ ਹੀ ਹੁੰਦੀ ਆ, ਘਰ ਦੀਆਂ ਲੋੜਾਂ ਬਹੁਤ ਵੱਡੀ ਗੱਲ ਹੁੰਦੀ ਆ। ਇਸ ਕਰਕੇ ਇੰਨੀ ਕੁ ਬੇਨਤੀ ਆ ਵੀ ਯੂਰਪ ਤੇ ਇੰਗਲੈਂਡ ਦਾ ਜ਼ਰੂਰ ਟੂਰ ਲਵਾਓ, ਜੇ ਕੋਈ ਕੈਨੇਡਾ ਦਾ ਸੰਭਵ ਹੋ ਸਕਦਾ ਕੈਨੇਡਾ ਦੀ ਗੱਲ ਹੋਵੇ, ਕਿਉਂਕਿ ਇਹਦੇ 'ਚ ਕਿਹੜਾ ਕੋਈ ਆਏ ਆ ਵੀ ਇਹ ਸਿਫਾਰਸ਼ੀ ਬੁਲਾਰਾ, ਇਹ ਤਾਂ ਦੁਨੀਆ ਦਾ ਧੱਕੜ ਬੁਲਾਰਾ, ਜੇ ਸਿੱਧਾ ਮੈਂ ਪੰਜਾਬੀ 'ਚ ਕਹਿ ਲਾਂ, ਠੇਠ ਪੰਜਾਬੀ 'ਚ, ਜਿੰਨਾ ਟਾਈਮ ਮਰਜ਼ੀ ਬੁਲਾਈ ਜਾਓ, ਜਿੰਨਾ ਮਰਜ਼ੀ ਤੁਸੀਂ, ਮੈਂ ਕਹਿੰਦਾ ਸਪੀਕਰ ਪਾਟਣ ਵਾਲੇ ਹੋ ਜਾਂਦੇ ਆ ਵੀ ਜੇ ਇਦਾਂ ਦੀ ਆਵਾਜ਼ ਆ, ਇੰਨਾ ਫਲੋ ਆ ਬੇਸ ਦਾ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਸਾਡੀ ਬੇਨਤੀ ਆ ਬਾਈ, ਜ਼ਰੂਰ ਇੱਕ ਵਾਰ ਦਿਲਬਾਗ ਦਾ ਸੋਚੋ। ਤੁਸੀਂ ਸਾਨੂੰ ਤੁਹਾਡੇ ਤੇ ਮਾਣ ਆ, ਤੁਸੀਂ ਸਾਡੇ ਭਰਾ ਹੋ, ਤੁਸੀਂ ਸਾਡੇ ਪੂਜਣਯੋਗ ਹੋ, ਤੁਸੀਂ ਸਾਡੇ ਸਿਰ ਤੇ ਹੱਥ ਰੱਖਦੇ ਹੋ। ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਵੀ ਇੱਕ ਵਾਰ ਦਿਲਬਾਗ ਦਾ ਯੂਰਪ ਦਾ ਤੇ ਇੱਕ ਜਿਹੜਾ ਇੰਗਲੈਂਡ ਦਾ ਵੀਜ਼ਾ ਜ਼ਰੂਰ ਲਗਵਾਓ। ਇਹ ਸਾਡੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਦਿਲਬਾਗ, ਜਾਂਦੇ ਜਾਂਦੇ ਆਪਣੇ ਚਾਹਣ ਵਾਲਿਆਂ ਨੂੰ, ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ ਆਪਾਂ ਤਾਂ ਸਾਰਿਆਂ ਦਾ ਧੰਨਵਾਦ ਹੀ ਕਰਦੇ ਹਨਾ, ਤੇ ਬਸ ਜਿਹੜੇ ਵੀ ਆਪਾਂ ਕਹਿ ਦਈਏ ਵੀ ਜਿਹੜੇ ਪਿਆਰ ਕਰਦੇ ਕਬੱਡੀ ਨੂੰ, ਉਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੇ।
ਹਾਂਜੀ,
ਸਾਰੇ ਸਤਿਕਾਰਯੋਗ ਨੇ ਸਾਡੇ ਵੀਰ ਆ। ਜਿਸ ਤਰ੍ਹਾਂ ਤੁਸੀਂ ਕਬੱਡੀ ਨੂੰ ਪਿਆਰ ਕਰਦੇ ਆ, ਸਾਨੂੰ ਪਿਆਰ ਕਰਦੇ ਆ, ਕਬੱਡੀ ਦੇ ਪਲੇਅਰਾਂ ਨੂੰ ਪਿਆਰ ਕਰਦੇ, ਇਸੇ ਤਰ੍ਹਾਂ ਕਰਦੇ ਰਹੋ ਵੀ ਤੁਹਾਡਾ ਦੇਣ ਨਹੀਂ ਕਦੇ ਦਿੱਤਾ ਜਾ ਸਕਦਾ। ਸਾਰੇ ਜਿਉਂਦੇ ਵਸਦੇ ਰਹੋ।
ਬਿਲਕੁਲ,
ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲਬਾਗ, ਤੁਸੀਂ ਸਾਡੇ ਕੋਲ ਇੱਥੇ ਚੱਲ ਕੇ ਆਏ ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਕਿ ਤੁਸੀਂ ਬਹੁਤ ਜਲਦ, ਸਾਨੂੰ ਇਹ ਇੱਕ ਮਤਲਬ ਆਤਮ ਵਿਸ਼ਵਾਸ ਵੀ ਆ ਕਿ ਤੁਸੀਂ ਬਹੁਤ ਜਲਦ ਵਿਦੇਸ਼ਾਂ ਦੇ ਵਿੱਚ ਬੋਲ ਬੋਲੋਗੇ ਤੇ ਪ੍ਰਮਾਤਮਾ ਤੁਹਾਡੇ ਤੇ ਪੂਰੀ ਕਿਰਪਾ ਕਰੇਗਾ ਤੇ ਤੁਸੀਂ ਐਨ ਅੰਤਰਰਾਸ਼ਟਰੀ ਬੁਲਾਰੇ ਬਣ ਕੇ ਉੱਭਰੋਗੇ, ਕਿਉਂਕਿ ਤੁਹਾਡਾ ਸਟਰਗਲ ਬਹੁਤ ਲੰਬਾ ਤੇ ਉਹਨੂੰ ਫਲ ਆ ਜਿਹੜਾ ਮਾਲਕ ਨੇ ਹੁਣ ਲਾਉਣਾ। ਜਿਵੇਂ ਕਹਿੰਦੇ ਆ ਕਿ ਮਾ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਬਿਲਕੁਲ ਜੀ।
ਹੁਣ ਫਲ ਆ ਜਿਹੜਾ, ਮੇਰੇ ਪ੍ਰਮੋਟਰ ਭਰਾਵਾਂ ਨੂੰ ਬੇਨਤੀ ਆ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਤੁਸੀਂ ਲਾਉਣਾ। ਯੂਕੇ ਐਂਡ ਯੂਰਪ, ਇਹਨਾਂ ਦੋ ਕੰਟਰੀਆਂ ਦਾ ਸਾਡੀ ਤਮੰਨਾ ਵੀ ਦਿਲਬਾਗ ਦਾ ਜ਼ਰੂਰ ਤੁਸੀਂ ਇੱਕ ਵਾਰੀ ਅਪਲਾਈ ਕਰੋ। ਤੁਹਾਡੀਆਂ ਦਰਸ਼ਕਾਂ ਜਿੰਨੇ ਤੁਹਾਡੇ ਚਾਹਣ ਵਾਲੇ ਆ, ਕਬੱਡੀ ਵਾਲੇ ਵੀਰ ਆ, ਉਹਨਾਂ ਦੀਆਂ ਆਸਾਂ ਤੇ ਸਾਡਾ ਭਰਾ ਖਰਾ ਉਤਰੇਗਾ, ਇਹ ਸਾਡੀ ਗਰੰਟੀ ਆ। ਇਹਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Mera Pind Moga ਪੀਬੀ ਉਨੱਤੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰਕੇ ਵੀ ਦੱਸਿਓ ਜੇ ਕੋਈ ਭੁੱਲਾਂ ਚੁੱਕਾਂ ਹੋ ਜਾਂਦੀਆਂ, ਕਿਉਂਕਿ ਅਸੀਂ ਅਜੇ ਇਸ ਖੇਤਰ ਦੇ ਵਿੱਚ ਬਿਲਕੁਲ ਨਵੇਂ ਆ ਤੇ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਵਧੀਆ ਜਿਹੜੇ ਕਬੱਡੀ ਦੇ ਪਾਤਰ ਆ ਉਹਨਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।